ਉਹਨੇ ਫੇਰ ਲਾਤੇ ਮੈਨੂੰ ਵਰਕਸ਼ਾਪ 'ਚ ਪੰਜਾਬ ਰੋਡ ਇਸ ਤਰ੍ਹਾਂ।
ਦਿਨ ਹੈ ਨਾ।
ਇਹ ਟੇਢੇ ਟੇਢੇ ਹੋ ਗਏ ਮੇਰੇ ਵਾਂਗੂ।
ਆ ਕੇ ਮੈਂ ਬਹਿ ਜਾਣਾ, ਚਾਚੇ ਨੂੰ ਪਾ ਦੇਣਾ।
ਕਹਿ ਤਾਂ ਸਹੀ, ਸਾਡਾ ਤਾਂ ਮੂਡ ਖਰਾਬ ਆ, ਨਾ ਵੀ ਉਹਨੂੰ ਡੰਡਾ ਹੀ ਡੰਡਾ ਹੀ ਘੁਮਾਉਣਾ ਹੁੰਦਾ ਉਹਦੇ।
ਹਾਂ, ਮੂਡ ਖਰਾਬ ਹੈ। ਨਹੀਂ ਨਹੀਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ?
ਆਏ ਤਾਂ ਦੋ ਕੁ ਦਿਨ ਤਾਂ ਹੈ
ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ।
ਘੁੰਮਣ ਦਾ।
ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਐਦਾਂ ਹੀ ਆਪਣੇ ਬਲੌਗ ਨੂੰ ਵੱਧ ਚੜ੍ਹ ਕੇ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਜੀ। ਜੇ ਬਲੌਗ ਵਧੀਆ ਲੱਗਦਾ ਤਾਂ ਸ਼ੇਅਰ ਵੀ ਕਰ ਦਿਆ ਕਰੋ। ਲਓ ਜੀ, ਅੱਜ ਤਾਂ ਢਿੱਲੇ ਜੇ ਬੋਲ ਰਹੇ ਕਿਉਂਕਿ ਮੇਰਾ ਵੀ ਗਲ ਖਰਾਬ ਹੋ ਰਿਹਾ ਚਾਰ ਪੰਜ ਦਿਨ ਦਾ, ਤੇ ਕੁਛ ਹਵਾਵਾਂ ਖੁਸ਼ਕ ਚੱਲ ਰਹੀਆਂ, ਦੱਖਣ ਚੱਲਦਾ ਏ, ਕਦੇ ਪਛਵਾ ਚੱਲਦੀ ਏ, ਜਿਹਦੇ ਕਰਕੇ ਜੀ ਬੁੱਲ ਬੱਲ ਖਰਾਬ ਹੋ ਰਹੇ ਬਹੁਤ। ਚਾਚੇ ਦੇ ਵੀ ਹੋ ਗਏ। ਹੁਣ ਚਾਚਾ ਆਇਆ ਬਾਈ ਤਿੰਨ ਚਾਰ ਦਿਨ ਤੋਂ, ਤੇ ਸਾਡਾ ਜੀ ਅਸੀਂ ਜਾ ਰਹੇ ਰਾਜਪੁਰਾ ਲੈ ਕੇ ਚਾਚੇ ਨੂੰ। ਬਾਈਪਾਸ ਦੇ ਨਾਲੇ ਇੱਕ ਕਿਲੋਮੀਟਰ ਅੰਦਰ ਨੂੰ ਜਾ ਕੇ ਨਾ ਸੱਜੇ ਹੱਥ ਖੇੜਾ ਹੈ ਜੀ, ਖੇੜਾ ਪਾਤਸ਼ਾਹ, ਉੱਥੇ ਦੋ ਤਿੰਨ ਮੰਦਰ ਵੀ ਹੈ ਜੀ। ਉਹਨਾਂ ਦੀ ਗਲੀ ਦੇ ਅੱਗੇ ਜਾ ਕੇ ਬੰਦਾ ਕੰਮ ਕਰਦਾ ਏ, ਤੇ ਉਹਦੇ ਕੋਲ ਲੈ ਕੇ ਤੇ ਆਪਾਂ ਚਾਚੇ ਨੂੰ ਅੱਜ ਤੋਂ ਤਿੰਨ ਦਿਨ ਪਹਿਲਾਂ, ਕੱਲ੍ਹ ਤੀਜਾ ਦਿਨ ਲੈ ਕੇ ਗਏ ਤੇ, ਹਨਾ ਚਾਚਾ?
ਹਾਂ।
ਤੇ ਚਾਚੇ ਨੂੰ ਪਹਿਲੇ ਦਿਨ ਪਹਿਲੇ ਦਿਨ ਸਵੇਰੇ ਨੌ ਵਜੇ ਬੈਸਟ ਹੋ ਗਿਆ ਚਾਚਾ, ਇਹਨੂੰ ਗੁੱਡ। ਤੇ ਬਾਕੀ ਹੁਣ ਚਾਚਾ ਹੀ ਦੱਸੂਗਾ ਦੂਜੇ ਦਿਨ ਕਿੰਨਾ ਕੁ ਦਾ, ਤੀਜੇ ਦਿਨ ਕਿੰਨਾ, ਤੇ ਰਾਤ ਉਹਨੇ ਹੋਰੇ ਪੰਗਾ ਕਰਦੇ ਜੀ। ਚਲੋ, ਕਿਉਂਕਿ ਚਾਚੇ 'ਚ ਕਮਜ਼ੋਰੀ ਵੀ ਹੈ, ਇੱਕ ਮਹੀਨੇ ਤੋਂ ਤੰਗ ਹੋ ਰਿਹਾ, ਰੋਟੀ ਵੀ ਨਹੀਂ ਖਾਣੀ, ਜਿੰਨ ਜਿਹੜਾ ਟਾਈਮ ਰੋਟੀ ਖਾਣੀ ਸ਼ਾਮ ਨੂੰ, ਉਹ ਟਾਈਮ ਦਰਦ ਹੋ ਜਾਣਾ ਜੀ ਸ਼ੁਰੂ। ਚਲੋ ਠੀਕ ਹੈ ਜੀ, ਤੁਸੀਂ ਨਾਲ ਬਣੇ ਰਹੋ ਜੀ। ਹੁਣ ਗੱਲਬਾਤ ਕਰਾਉਂਦੇ ਤੁਹਾਡੀ ਮਨਜੀਤ ਨਾਲ ਵੀ, ਚਾਚੇ ਉਹਨਾਂ ਨਾਲ ਵੀ। ਕਮੈਂਟ ਕਰਦੇ ਆ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਜੀ, ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਸਾਰਿਆਂ ਦਾ। ਤੇ ਲਓ ਜੀ, ਆਪਾਂ ਦੇ ਵਿੱਚ ਤਾਂ ਜਿੰਨੀ ਕੁ ਹਿੰਮਤ ਹੈ ਉਨੀ ਕੁ ਹਿੰਮਤ, ਚਾਚੇ ਦਾ ਸਾਥ ਪੂਰਾ ਦੇਣਾ, ਚਾਚਾ ਮੇਰਾ ਸਾਥ ਦੇ ਰਿਹਾ। ਤੁਸੀਂ ਮੈਂ ਪੰਜ ਕੁ ਮਿੰਟ ਦਾ ਬਲੌਗ ਦਊਂਗਾ ਦੁਕਾਨ ਦਾ ਜੀ। ਅਸੀਂ ਅੱਠ ਸੌ ਪਚਵੰਜਾ ਖੋਲ੍ਹਿਆ ਤਾਂ ਪਹਿਲੇ ਦਿਨ ਗਏ, ਦੂਏ ਦਿਨ ਗਏ, ਚਾਚਾ ਐਨ ਬੈਸਟ ਤਾ, ਐਨ ਕੰਮ ਕਾਰ ਕਰਦਾ ਤਾ। ਸਵੇਰੇ ਮੈਂ ਉੱਠਣਾ ਅੱਠ ਛੇ ਵਜੇ, ਚਾਚੇ ਨੇ ਪਿਆ ਹੋਣਾ, ਚਾਚੇ ਨੇ ਜਦ ਸੋਚਣਾ ਵੀ ਮੇਰਾ ਦਿਲ ਨਹੀਂ ਲੱਗਣਾ, ਸੱਤ ਵਜੇ ਰੈਡੀ ਹੋ ਜਾਣਾ ਜਦੀ ਉੱਠ ਕੇ, ਨਹਾ ਧੋ ਕੇ ਠੰਡੇ ਪਾਣੀ ਵਿੱਚ। ਚਲੋ ਠੀਕ ਹੈ ਜੀ, ਹੁਣ ਮੈਂ ਮਿਲਾਨਾ ਚਾਚੇ ਨਾਲ। ਲਓ ਜੀ ਚਾਚਾ ਨੂੰ। ਹੋਰ ਬਾਈ ਚਾਚਾ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਠੀਕ ਠਾਕ ਹੈ ਜੀ?
ਠੀਕ ਹੈ।
ਦਿਲ ਲੱਗ ਗਿਆ ਐਨ?
ਹੋਰ ਜੀ, ਦਿਲ ਲੱਗਿਆ ਬਾਈ।
ਤੇ ਕੋਈ ਤੈਨੂੰ ਮਹਿਸੂਸ ਤਾਂ ਨਹੀਂ ਹੋ ਰਿਹਾ ਵੀ ਮੈਂ ਹਾਂ ਘਰ ਤੋਂ ਵੱਖ, ਕੋਈ ਘੁਟਣ ਮਹਿਸੂਸ
ਨਹੀਂ।
ਹੋ ਹੀ ਨਹੀਂ ਸਕਦੀ?
ਹਾਂ।
ਕਿਉਂ ਕਾਹਤੋਂ ਜੀ? ਜ ਜਦ ਅਸੀਂ ਜਾਂਦੇ, ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਤਾਂ।
ਕਾਤੇ ਹੋਊਗੀ? ਇੱਕ ਮਿੰਟ, ਸਤਿ ਸ਼੍ਰੀ ਅਕਾਲ ਜੀ। ਕਾਤੇ ਹੋਊਗੀ? ਬਾਗ 'ਚ ਤਾਂ ਬਿਠਾਇਆ ਵਾ ਚਾਚਾ ਵਿਚਾਰਾ ਹੈ।
ਮੈਂ ਉਹ ਹੈਂ
ਫੁੱਲਾਂ ਆ ਫੁੱਲਾਂ ਵਾਲੇ ਬਾਗ ਮਾ ਬੈਠਾ ਹੋ।
ਹਾਂ ਦੇਖ ਲਓ, ਫੁੱਲਵਾੜੀ 'ਚ ਬਿਠਾਇਆ ਬਾਈ, ਵਾਹ ਵਾਹ, ਮਨਜੀਤ ਨੇ ਪੁਆਇੰਟ ਮਾਰਤੇ ਆ। ਹੈਂ, ਗੱਲ ਤਾਂ ਪੱਕੀ ਹੈ ਫਿਰ, ਕੋਈ ਝੂਠੀ ਥੋੜੋ ਹੈ।
ਹਾਂ।
ਆ ਦੇਖ ਲਓ ਜੀ, ਚਾਰੇ ਪਾਸੇ ਗਮਲੇ ਹੈਂ, ਕੋਈ ਗੁਲਾਬ ਦੀ ਖੁਸ਼ਬੂ ਹੈਂ, ਚੰਦਨ ਦੀ ਖੁਸ਼ਬੂ।
ਹਾਂ। ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਅੱਜ ਜੱਸ ਕਰਨ ਨੂੰ ਦੋ ਛੁੱਟੀਆਂ ਜੀ, ਇੱਕ ਦਾ ਸੈਕਿੰਡ ਸ਼ਨੀਵਾਰ ਆ ਗਿਆ।
ਟਿਊਸ਼ਨ ਬਸ
ਚੱਲ ਕੋਈ ਨਹੀਂ।
ਕੋਈ ਦੀ ਗੱਲ ਨਹੀਂ।
ਤੇ ਗੱਲਬਾਤ ਇਸ ਤਰ੍ਹਾਂ ਹੈ ਜੀ ਚਾਚਾ ਜੀ, ਪਤਾ ਗੱਲ ਕਿਆ ਏ, ਜਦੋਂ ਅਸੀਂ ਉਰੇ ਤੇ ਜਾਂਦੇ, ਅਸੀਂ ਘੁਲੇ ਮਿਲੇ ਮੇ ਉੱਥੇ ਰਿਸ਼ਤੇਦਾਰੀ 'ਚ ਜਿਹੜੀ 'ਚ ਆਪਾਂ ਚਲੇ ਗਏ ਨਾ, ਜਿੱਥੇ ਜਾਂਦੇ ਆਪਾਂ ਸਾਲ ਬਾਅਦ, ਉਹਨਾਂ ਦਾ ਹੋਇਆ ਬਹੂਆਂ, ਨੂੰਹਾਂ, ਭੈਣਾਂ, ਉੱਥੇ ਨਹੀਂ ਦਿਲ ਲੱਗੇ ਕਰਦਾ।
ਹਾਂਜੀ। ਹਾਂਜੀ। ਹਾਂ। ਹਾਂ।
ਜੇ ਉੱਥੇ ਸਾਡਾ ਭੇਤ ਖੁੱਲਿਆ ਵਾ, ਫਿਰ ਬਿਲਕੁਲ ਰਾਈਟ ਹੈ।
ਹੂੰ।
ਜਿੱਕਣ ਆਪਾਂ ਮਿਲਦੇ ਰਹੀਏ ਮਹੀਨਾ ਟੂ ਮਹੀਨਾ, ਕਦੀ ਦੋ ਦਿਨ ਲਾ ਗਏ, ਚਾਹੇ ਛੇ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ, ਹਨਾ, ਉੱਥੇ ਦਿਲ ਲੱਗਦਾ ਹੁੰਦਾ ਨਹੀਂ।
ਹਾਂ। ਹਾਂ। ਹਾਂਜੀ। ਹਾਂ।
ਹੁਣ ਅਸੀਂ ਜੀ ਘੁਲ ਮਿਲੇ ਵੇ ਐਨ। ਤੇ ਬਾਕੀ ਇੱਕ ਗੱਲ ਹੋਰ ਵੀ ਹੈ ਜੀ ਮੇਨ, ਦੇਖੋ ਚਾਚੇ ਦੀ ਆਪਣੀ ਉਹ ਫੈਮਿਲੀ ਇਹ, ਜੇ ਮਨਜੀਤ ਦਾ ਵਿਆਹ ਹੋਇਆ ਤਾਂ ਕਿਆ ਹੋਇਆ, ਦੋ ਸਾਲ ਤਿੰਨ ਸਾਲ ਉਹ ਤੇ ਬਾਅਦ ਚਾਚਾ ਆਉਣ ਜਾਣ ਲੱਗ ਗਏ, ਗੱਲ ਉਹੀ ਬਣ ਗਈ।
ਹਾਂ। ਹਾਂ।
ਮਨਜੀਤ ਉੱਥੇ ਵੀ ਚਾਚੇ ਕੋਲੇ, ਉਰੇ ਵੀ, ਇੱਕੇ ਘਰ ਇੱਕੇ ਫੈਮਿਲੀ।
ਹਾਂ। ਹਾਂ।
ਤੇ ਬਾਕੀ ਮੈਂ ਗਾਹਾਂ ਟੂਟਰੂ ਟੱਕਰ ਗਿਆ, ਮੈਂ ਵੀ ਇਹੋ ਜਿਹਾ ਹੀ ਹਾਂ।
ਆਹੋ, ਬੱਲੇ ਬੱਲੇ, ਆਪ ਨੂੰ ਕੌਣ ਕਿਹਾ ਕਰਦਾ ਐਵੇਂ ਬੱਲੇ।
ਹੋਰ ਹੁਣ ਚਾਚਾ ਚਾਚੇ ਦੀ ਜਿਹੜੀ ਉੱਧਰ ਦੀ ਭਾਸ਼ਾ ਹੈ, ਟੋਟਰੂ ਹੀ ਕਹਿੰਦੇ ਉਹਨਾਂ ਨੂੰ। ਚਾਚੇ ਆ ਕਿਆ ਰੱਖੀ ਬੈਠੇ ਆ ਤੂੰ? ਇਹ ਚੀਰੂੰਗਾ ਕਰੂੰਗਾ ਕੁਛ ਇਹਨਾਂ ਦਾ।
ਨਾ ਜੀ, ਅੱਜ ਬੈਂਗਣ ਬਣੂਗੀ।
ਅੱਛਾ ਜੀ।
ਹਾਂ।
ਨਾਲੇ ਕਹੇ ਕਰਦੇ ਕਹਿੰਦਾ ਕਿਸੇ ਨੂੰ ਬੈਂਗਣ ਕਹਿੰਦਾ ਬੈਲੇ, ਕਿਸੇ ਨੂੰ ਬੈਂਗਣ ਸਹੀ ਹੈ। ਉਹ ਗਾ ਕਹਾਵਤ ਸੱਚ ਹੈ ਜੀ?
ਨਹੀਂ, ਇਹ ਤਾਂ ਬਹੁਤ ਵਧੀਆ ਲੋਕਲ ਹੈ ਜੀ।
ਅੱਛਾ ਜੀ, ਆਪਣੇ ਘਰ ਦੇ?
ਆਪਣੇ ਖੇਤਾਂ ਦੇ।
ਅੱਛਾ ਜੀ, ਆਪਣੇ ਖੇਤਾਂ ਦੇ।
ਹਾਂ। ਹਾਂ।
ਠੀਕ।
ਮੈਂ ਤਾਂ ਇਹ ਕਹਿ ਰਹੀ ਸੀ ਹੈਂ ਚ ਅੱਜ
ਹਾਂਜੀ।
ਹਾਂਜੀ।
ਚਾਚੇ ਦੀ ਫੇਰ ਲੱਤ ਦਾ ਉਹ ਹੋ ਗਿਆ ਨਹੀਂ, ਮੈਂ ਸੋਚ ਰਹੀ ਸੀ, ਮੈਂ ਕਿਹਾ ਅੱਜ ਜਾ ਜਾਂਦੇ ਕਿਸੇ ਗੁਰਦੁਆਰੇ ਵਿੱਚ ਜਾ ਜਾਂਦੇ।
ਹਾਂ, ਦੋ ਛੁੱਟੀਆਂ ਹੋ ਗਈ ਤੀਆਂ ਜੀ, ਦੋ ਛੁੱਟੀਆਂ ਇੱਦਾਂ ਹੋ ਗਈ ਤੀਆਂ ਚਾਚਾ, ਇੱਕ ਤਾਂ ਦੂਜਾ ਸ਼ਨੀਵਾਰ, ਇੱਕ ਕੱਲ੍ਹ ਨੂੰ ਐਤਵਾਰ।
ਹਾਂ। ਹਾਂਜੀ।
ਤੇ ਬਾਈ ਚਾਚਾ ਅਸੀਂ ਤਾਂ ਨਹੀਂ ਕੋਈ ਕਮੀ ਛੱਡੀ, ਕਰਨੇ ਵਾਲੇ ਨੇ ਵੀ ਕੋਈ ਕਮੀ ਨਹੀਂ ਛੱਡੀ, ਪਰ ਉਹ ਥੋੜ੍ਹਾ ਦਿਮਾਗ ਜਾਂ ਬਹੁਤ ਛੇਤੀ ਜ਼ਿਆਦਾ ਲੜਾ ਗਿਆ।
ਨਹੀਂ। ਹਾਂ। ਹਾਂ।
ਉਹ ਕਾਹਤੇ ਉਹਨੇ ਐ ਨਹੀਂ ਦੇਖਿਆ ਵੀ ਇਹ ਬੰਦਾ ਨੌਜਵਾਨ ਹੈ ਜਾਂ ਸਿਟੀਜ਼ਨ ਹੈ, ਇਹ ਫਰਕ ਦੇਖਿਆ ਮੈਂ ਚਾਚਾ।
ਹਾਂ। ਪਹਿਲੇ ਦਿਨ ਤਾਂ ਉਹਨੇ ਅੱਧਾ ਆਰਾਮ ਕਰਤਾ, ਦੂਏ ਦਿਨ ਬਿਲਕੁਲ ਸੈੱਟ ਹੋ।
ਦੂਏ ਦਿਨ ਗਏ, ਪਹਿਲੇ ਦਿਨ ਗਏ ਜੀ ਆਪਾਂ ਨੌ ਵਜੇ ਉੱਥੇ, ਤੇ ਚਾਚੇ ਨੂੰ ਜੀ ਉਹਨੇ ਐਨ ਪਾ ਕੇ ਦੇਖਿਆ, ਦੋਏ ਲੱਤਾਂ ਮਿਲਾ ਕੇ, ਇੱਕ ਲੱਤ ਦਾ ਇੱਕ ਉਂਗਲ ਦਾ ਫਰਕ ਤਾਂ ਉਹਨੇ ਲੱਤ ਲੁੱਤ ਠੋਕੀ ਦੋ ਹੱਥਾਂ ਗਿਲ,
ਨੌ। ਹਾਂ। ਹਾਂ।
ਫੇਰ ਛੋਟੀ ਕਰਤੀ ਚਾਚੇ ਦੀ ਲੱਤ ਨਾ, ਫੇਰ ਛੋਟੀ ਕਰਤੀ ਚਾਚੇ ਦੀ ਲੱਤ।
ਤੇ ਚਾਚੇ ਨੂੰ ਐਨ ਹੈਂ ਸੁਣ ਲਓ ਜੀ।
ਹਾਂ।
ਤੇ ਪਤਾ ਕਿਆ ਹੋਇਆ ਜੀ, ਫਿਰ ਦੂਜੇ ਦਿਨ ਬੁਲਾਇਆ ਉਹਨੇ, ਪੰਜ ਦਿਨ ਬੁਲਾਇਆ ਤੇ ਅਸੀਂ ਦੂਜੇ ਦਿਨ ਗਏ ਉਹਦੇ ਕੋਲ ਚਾਰ ਵਜੇ, ਕਿਉਂਕਿ ਮੇਰੇ ਕੋਲ ਟਰੈਕਟਰ ਖੁੱਲ੍ਹਿਆ ਪਤਾ ਜਿੱਦਣ ਚਾਚਾ ਆਇਆ ਖੋਲ੍ਹ ਤਾਂ। ਤੇ ਦੂਜੇ ਦਿਨ ਫਿਰ ਚਾਚੇ ਨੂੰ ਲੈ ਕੇ ਗਏ ਐ, ਤੇ ਚਾਰ ਵਜੇ ਜਾਣਾ ਤਾਂ ਮੈਂ ਸਵੇਰੇ ਟਰੈਕਟਰ ਬੰਨਿਆ, ਕਿਉਂਕਿ ਉੱਦਣ ਜਿੱਦਣ ਪਹਿਲੇ ਦਿਨ ਦਿਖਾ ਕੇ ਆਏ ਬਾਰਾਂ ਇੱਕ ਵਜੇ ਘਰ ਆਏ, ਢਾਈ ਵਜੇ ਜਾ ਕੇ ਬੰਨਿਆ ਅੱਧਾ ਅੱਧਾ ਦੂਜੇ ਦਿਨ। ਤੇ ਇਹਨੂੰ ਦੋ ਵਜੇ ਟਰੈਕਟਰ ਦੇ ਕੇ ਅਸੀਂ ਗਏ ਫਿਰ ਰਾਜਪੁਰੇ ਜੀ। ਤੇ ਅਸੀਂ ਰਾਤ ਨੂੰ ਆਏ ਜੀ ਨੌ ਵਜੇ, ਕਿਉਂਕਿ ਉਰੇ ਤੇ ਪੰਜ ਵਜੇ ਤੁਰੇ, ਰਾਤ ਨੂੰ ਦਸ ਵੱਜ ਗਏ, ਨੌ ਦਸ ਹੈ ਨਾ ਮਨਜੀਤ,
ਹਾਂ।
ਗਿਆਰਾਂ।
ਗਿਆਰਾਂ ਹੀ ਵੱਜ ਗਏ ਤੇ ਪੈਣੇ ਨੂੰ ਤਾਂ ਫਿਰ ਵੱਜੇ ਜਾਣੇ ਜਾਂ ਘਰਾਂ ਵੀ ਘੰਟਾ ਲਾ ਜਾਣਾ।
ਹਾਂ।
ਤੇ ਬਾਈ ਚਾਚਾ ਐਨ ਗੁੱਡ ਤਾ, ਮੇਰੇ ਕੋਲ ਟਰੈਕਟਰ ਦਾ ਕੰਮ ਵੀ ਕਰਾਇਆ, ਮੈਂ ਤੁਹਾਨੂੰ ਅੱਗੇ ਬਲੌਗ ਦਊਂਗਾ ਜੀ ਪੰਜ ਮਿੰਟ ਦਾ। ਤੇ ਉਸ ਤੋਂ ਬਾਅਦ ਚਾਚੇ ਨੂੰ ਮੈਂ ਕੱਲ੍ਹ ਲੈ ਕੇ ਗਿਆ ਜੀ ਚਾਰ ਵਜੇ, ਤੇ ਉੱਥੋਂ ਤੋਂ ਅਸੀਂ ਘਰੇ ਆ ਗਏ ਨੌ ਕੁ ਵਜੇ। ਉਹਨੇ ਕੱਲ੍ਹ ਕਿਆ ਕਰਤੇ ਜੀ ਚਾਚੇ ਨੂੰ ਪਾ ਕੇ, ਉਹਨੇ ਜ਼ਿਆਦਾ ਤੱਤਾ ਕੁੱਟਤਿਆ ਕੰਮ, ਚਾਚੇ ਨੂੰ ਹੋ ਗਿਆ ਜੀ ਅੱਸੀ ਪੈਸੇ ਸੌ ਚੋਂ ਅੱਸੀ ਨੱਬੇ ਪੈਸੇ ਆਰਾਮ ਹੈ ਚਾਚਾ, ਇੰਨਾ ਹੈ ਤਾਂ ਸੌ ਵਿੱਚ ਤੇ ਸੌ ਹੀ ਹੋ ਗਿਆ ਤਾਂ।
ਹਾਂ। ਹਾਂ।
ਤੇ ਚਾਚੇ ਨੂੰ ਕੱਲ੍ਹ ਉਹਨਾਂ ਐਂ ਕਹਿਣਾ ਤਾਂ ਦੇਖ ਦੂਖ ਕੇ ਵੀ ਗੋਡਾ ਜੇ ਨਹੀਂ ਤੈਨੂੰ ਜ਼ਿਆਦਾ ਛੇੜ ਸਕਦੇ, ਵੀ ਕਮਜ਼ੋਰੀ ਹੈ।
ਹਾਂ ਹਾਂ
ਅੱਜ ਵੀ ਤਾਂ ਕਹਿ ਰਿਹਾ, ਕਹਿੰਦਾ ਚਾਚੇ 'ਚ ਕਮਜ਼ੋਰੀ ਬਹੁਤ ਹੈ, ਮੇਤੇ ਹੋ ਗਈਆਂ ਲੱਤਾਂ ਇੱਧਰ ਉੱਧਰ ਨੂੰ ਦੱਬ।
ਹਾਂ
ਉਹਨੇ ਕਿਆ ਕਰਿਆ ਚਾਚੇ ਨੂੰ ਕੱਲ੍ਹ ਪਾ ਕੇ ਨਾ ਜੀ, ਪਹਿਲਾਂ ਤਾਂ ਉਹੀ ਮੰਤਰ ਕਰਿਆ, ਚੈੱਕ ਕਰਿਆ ਵੀ ਲੱਤਾਂ ਠੀਕ ਹੈ, ਹਿੱਲੀਆਂ ਨਹੀਂ। ਚਾਚਾ ਬਿਲਕੁਲ ਰਾਈਟ ਤਾਂ, ਕਿਉਂਕਿ ਇਹਦੀ ਇੱਕ ਘੁੰਡੀ ਦੋ ਘੁੰਡੀਆਂ ਹੁੰਦੀਆਂ, ਇੱਕ ਨਿਕਲੀ ਵੀ।
ਹਾਂ
ਉਹੀ ਗੱਲ ਹੋ ਗਈ। ਅੱਜ ਮੈਂ ਚਾਚੇ ਨੂੰ ਕਿਹਾ ਵੀ ਪਈ ਉਹਦੇ ਵਾਂਗ ਦੇਖਿਆ ਗਿੱਟਿਆਂ 'ਚ ਵੀ ਇੱਕ ਉਂਗਲ ਦਾ ਫਰਕ ਹੈ, ਇੱਧਰ ਅੱਡੀ ਵੀ ਇੱਕ ਇੱਕ ਲੱਤ ਦੀ ਇੱਕ ਉਂਗਲ ਪਿੱਛਾਂ ਚਲੇਗੀ, ਉਨੇ ਹੀ ਗਿੱਟਾ ਚਲੇ ਜਾਣਾ।
ਹਾਂ ਹਾਂ
ਤੇ ਗੱਲਬਾਤ ਚਾਚੇ ਉਹੀ ਹੋ ਗਈ ਕਿ ਨਹੀਂ?
ਦੇਖ ਲੈ ਕਿਆ ਗੱਲ ਹੈ ਇਹ ਵੀ ਹਨਾ।
ਬਸ।
ਦੇਖ ਲੈ ਦੋ ਦਿਨ ਕਹਿੰਦੇ ਤੇ ਚਾਚਾ ਕੰਮ ਕਰ ਰਿਹਾ ਤਾ, ਚਾਚਾ ਕਹਿ ਕੱਲ੍ਹ ਕਿਆ ਕਹਿ ਰਿਹਾ ਤਾ, ਕਹਿੰਦਾ ਮੈਂ ਘਰੇ ਨੂੰ ਚਲੇ ਜਾਵਾਂ, ਇਹੀ ਕਹਿ ਰਿਹਾ ਤਾ ਨਾ ਚਾਚਾ, ਕਹਿੰਦਾ ਮੈਂ ਗੁੱਡ ਹੈ।
ਹਾਂ
ਜੇ ਕਿਤੇ ਚਾਚੇ ਚਾਹੇ ਤੈਨੂੰ ਕੱਲ੍ਹ ਘਰ ਨਾ ਭੇਜ ਦੇ, ਤੈਨੂੰ ਅਜੇ ਨਾ ਦਿਖਾਉਂਦੇ ਨਾ, ਦੋ ਦਿਨ ਦਾ ਗੈਪ ਪਾ ਦਿੰਦੇ, ਫਿਰ ਤਿੰਨ ਦਿਨ ਦਾ, ਫਿਰ ਮੈਂ ਉਹਨੂੰ ਜਾ ਕੇ ਕਹਿ ਦੇਣਾ ਤਾਂ ਵੀ ਹੁਣ ਸਾਡਾ ਚਾਚਾ ਬੈਸਟ ਹੈ, ਤੂੰ ਊਂ ਮਾੜਾ ਕੁ ਇਲਾਜ ਦੱਸਣਾ ਕੋਈ ਦੱਸ ਦੇ, ਠੀਕ ਨਹੀਂ ਮਨਜੀਤ?
ਹਾਂ ਹੂੰ ਹਾਂ ਹਾਂ ਹਾਂ
ਉਹਨੇ ਕੱਲ੍ਹ ਕਿਆ ਕਰਿਆ ਨਾ, ਖੜੀਆਂ ਕਰਾ ਕੇ ਲੱਤਾਂ ਪਏ ਦੀਆਂ,
ਹਾਂ
ਇੱਕ ਲੱਤ ਫੜ ਕੇ ਨਾ ਪਿੱਛਾਂ ਅੱਡੀ ਲਵਾ ਕੇ ਆਪਣੇ ਪਿੱਛਾਂ ਬੈਕ ਸਾਈਡ, ਇੱਕ ਲੱਤ ਇੱਧਰ ਨੂੰ ਦੱਬਤੀ, ਦੂਜੀ ਉੱਧਰ ਨੂੰ, ਗੁਣਾ ਦਾ ਨਿਸ਼ਾਨ ਬਣਾ ਕੇ ਨਾ, ਮੈਂ ਕਹਿਣਾ ਚਾਚੇ ਜਦੀ ਤੇਰੀਆਂ ਧਾਹਾਂ ਨਿਕਲ ਗਈਆਂ ਹੋਣੀਆਂ ਨੀ।
ਹਾਂ
ਤੇ ਫਿਰ ਉਹਨੇ ਕਰਾਤੀ ਕਸਰਤ। ਦੱਸ ਕਮਜ਼ੋਰੀ ਤਾਂ ਹੈਗੀ ਚਾਚੇ 'ਚ, ਕਿਉਂਕਿ ਇੱਕ ਮਹੀਨੇ ਦਾ ਡੇਢ ਮਹੀਨਾ ਹੋ ਗਿਆ ਜੀ।
ਚੱਲ ਹੁਣ ਉਹਨੇ ਆਪਣਾ ਜਿਸ ਤਰ੍ਹਾਂ ਉਹਨੂੰ ਆਂਦਾ ਉਹਨੇ ਕਰੀ ਜਾਣਾ।
ਪਰ ਜਦ ਮੈਂ ਅੱਜ ਉਹਨੂੰ ਕਿਹਾ, ਉਹਨੇ ਦੱਸ ਨਹੀਂ ਦਿਆ, ਕਹਿੰਦਾ ਚਾਚੇ ਨੂੰ ਜਿਹੜਾ ਕੱਲ੍ਹ ਦਾ ਆਪਾਂ ਨੇ ਟਰੀਟਮੈਂਟ ਦਿਆ ਨਾ, ਉਹ ਗਲਤ ਦੇ ਹੋ ਗਿਆ। ਉਹ ਮੰਨ ਗਿਆ, ਕਹਿੰਦਾ ਚਾਚੇ 'ਚ ਕਮਜ਼ੋਰੀ ਆ।
ਹੂੰ
ਮੈਂ ਤੈਂ ਕਰਨਾ ਨਹੀਂ ਤਾਂ ਜੀ, ਤੁਸੀਂ ਕੱਲ੍ਹ ਸਾਨੂੰ ਮੋੜ ਦੇਣਾ ਤਾਂ ਵੀ ਹੁਣ ਤੁਸੀਂ ਵੀਹ ਦਿਨ ਕੱਟੋ, ਜਿਕਣਾ ਸੋਲਾਂ ਵਾਲਿਆਂ ਨੇ ਦਿਆ ਤਾਂ ਵੀਹ ਦਿਨ ਵੀ ਦਵਾਈ ਖਾਓ ਵੀ ਟਿਕਦਾ ਦਰਦ।
ਹਾਂ ਹੂੰ
ਤੇ ਚਾਚੇ ਦਾ ਉੱਥੇ ਤਾਂ ਉਹ ਦਵਾਈ ਗੱਲ ਤਾਂ ਟਿਕਣਾ ਨਹੀਂ ਤਾਂ, ਕਿਉਂਕਿ ਹੱਡੀ ਬਾਹਰ ਨਿਕਲੀ ਵੀ ਤੀ।
ਹਾਂ
ਤੇ ਉਹਨੇ ਕਰਤੀ ਤੀ ਸੈੱਟ, ਚਾਚਾ ਤਾਂ ਘੋੜੇ ਵਰਗਾ ਹੋ ਗਿਆ ਤਾ ਜੀ।
ਹਾਂ
ਮੇਰੀ ਗੱਲ ਸੱਚੀ ਤੀ ਜੀ, ਜਿਹੜਾ ਮੈਂ ਪਿਛਲਾ ਬਲੌਗ ਦਿਆ ਵੀ ਚਾਚਾ ਤਾਂ ਕੰਧ ਨੂੰ ਛਾਲ ਮਾਰ ਦਿੰਦਾ।
ਚਾਚਾ ਤਾਂ ਘਰੇ ਹੀ ਨਹੀਂ ਬੈਠਦਾ, ਚਾਚਾ ਘਰ ਬੈਠ
ਹਾਂ
ਮੇਰੇ ਗੱਲ ਜਦੀ ਅੱਠ ਵਜੇ ਪਤਾ ਇਹਨੂੰ ਵੀ ਉਰੇ ਦਿਲ ਨਹੀਂ ਲੱਗਣਾ, ਕੱਲੀ ਮਨਜੀਤ ਹੈ, ਅਸੀਂ ਕਰਨ ਨੂੰ ਸਕੂਲ ਲੈ ਜਾਣਾ, ਫਿਰ ਅਸੀਂ ਸਾਰਾ ਦਿਨ ਭੁਗਤ ਕਾਣਾ।
ਨਾਲੇ ਘੁੰਮ।
ਜਿਸ ਤਰ੍ਹਾਂ ਬਿੰਦਰ ਲਾ ਲੈਂਦਾ ਜਦੀ ਵੀ ਘਰੋਂ ਇਹਨੂੰ ਅੰਦਰ।
ਬਸ। ਹਾਂ, ਜਿੱਦਾਂ ਉਹ ਪੰਜਾਬ ਰੋਡ ਵੀ ਵਾਲੀ ਬੱਸ ਇੱਕ ਚੱਕਰ ਲਾ ਕੇ ਖੜ ਜਾਂਦੀ ਦਿੱਲੀ ਨੂੰ। ਉਹ ਹੁਣ ਫੇਰ ਵੈਸੇ ਢਿੱਲਾ ਜਿਹਾ ਹੋ ਗਿਆ ਬਿੰਦਾ।
ਮੈਂ ਤਾਂ ਹਾਸਾ ਵੀ ਨਹੀਂ ਹੁੰਦਾ।
ਹਾਂ
ਬਾਕੀ ਅਸੀਂ ਵੀ ਤੰਗ ਹੋਏ ਵੇ ਜੀ, ਪਰਸੋਂ ਦਾ ਕੁਛ ਨਾ ਹਵਾਵਾਂ ਜਿਹੀਆਂ, ਕੁਛ ਮੌਸਮ ਚੇਂਜ ਆ, ਸਰਦੀਆਂ ਠੰਡ ਆਂਦੀ ਮਾਰਦੀ ਜਾਂਦੀ ਮਾਰਦੀ ਜੀ।
ਹੈ ਚਾਚੇ, ਜੇ ਇਹ ਇਹ ਰੋਡਵੇਜ਼ ਜੇ ਪਹਾੜ ਤੇ ਲੱਗੀ ਫਿਰ ਕਿੱਥੇ ਲੱਗੂਗੀ?
ਨਹੀਂ ਇਹ ਰੋਡ ਵਿੱਚ, ਇਹ ਰੋਡ ਵੇਜ ਚੱਲ ਕੇ ਹੀ ਪਹਾੜੀ ਏਰੀਏ ਚੋਂ ਆਈ ਹੈ, ਹੁਣ ਜਾਣਾ ਤਾਂ ਇਹਦਾ ਤਾਂ ਇੱਕ ਚੱਕਰ ਵੀ ਨਹੀਂ ਲੱਗਿਆ।
ਹਾਂ
ਤੇ ਇੱਕ ਦਿਨ ਖਰਾਬ ਹੋ ਜਾਂਦੀ ਹੈ।
ਹਾਂ
ਅੱਛਾ ਚਾਚਾ, ਤੁਸੀਂ ਬੈਂਗਣਾ ਬਾਰੇ ਕਿਆ ਕਹਿਣਾ ਚਾਹੁੰਦੇ ਹੈ? ਮੈਂ ਤੁਹਾਨੂੰ ਮਨ ਤਾਂ ਤਿੰਨ ਦਿਨ ਹੋ ਕੱਲ੍ਹ ਵੀ ਤੇਰੇ ਕੋਲ ਪਏ ਤੇ ਚਾਕੂ ਤੇਰੇ ਕੋਲ ਹੈ ਨਹੀਂ, ਤੂੰ ਕਹੀ ਜਾਂਦਾ ਮੈਂ ਅੱਜ ਚੀਰਨੇ ਐ ਤੇ ਚਾਕੂ ਦੰਦੀ ਨਹੀਂ ਮਨਜੀਤ, ਕਿਆ ਚੱਕਰ ਹੈ?
ਹਾਂ ਹਾਂ ਦਿੰਦੇ ਨਹੀਂ ਹੈ, ਕਹਿੰਦੇ ਅਸੀਂ ਆਪੇ ਬਣਾਣੇ।
ਹਾਂ ਬਣਨੇ ਇਹ ਹੈ ਨਹੀਂ, ਹੁਣ ਤੂੰ ਦਿਖਾ ਦੇ ਵੀ ਬਣਨੇ ਨਹੀਂ ਹੈਗੇ, ਖਰਾਬ ਹੋ ਗਏ।
ਕਿਉਂ ਨਹੀਂ ਬਣਨੇ ਇਹ?
ਅੱਜ ਬਣੂਗੇ।
ਅੱਜ ਜਿੱਦਣ ਲਿਆ ਤੇ ਸਾਗ ਬਣਾਇਆ
ਨਹੀਂ, ਠੀਕ ਹੈ,
ਠੀਕ ਹੈ,
ਸੀਗਾ ਉਸ ਦਿਨ।
ਵਧੀਆ।
ਊਂ ਰੰਗ ਜੇ ਬਦਲ ਗਏ ਹਨੀ।
ਹਾਂ, ਉਹਨੀ ਹਵਾ 'ਚ ਪੈ ਗਈ ਨਾ।
ਤਿੰਨ ਦਿਨ ਹੋ ਗਏ ਚਾਚਾ, ਅੱਜ ਚੌਥਾ ਟੇਢੇ ਵੀ ਗਏ ਹੋ ਗਏ ਚਾਚਾ ਤਾਂ।
ਹਾਂ, ਜਿੱਦਾਂ ਮੇਰੀ ਲੱਤ।
ਬਾਈ ਗੱਲ ਪੱਕੀ ਚਾਚੇ ਦੀ, ਆ ਦੇਖ ਇਹ ਸਿੱਧੇ ਤੇ ਬੈਂਗਣ ਇਹ ਵੀ ਟੇਢੇ ਹੋ ਗਏ, ਇਹ ਵੀ ਇਹ ਤਾਂ ਹੋਰੇ ਕੋ ਬਣ ਗਏ ਬਾਈ, ਆ ਦੇਖ ਰੰਗ ਬਦਲ ਗਏ ਜੀ।
ਹਾਂ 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 ਹਾਂ
ਚਲੋ ਇਹ ਨਹੀਂ ਮੰਨਦੇ, ਮੇਰੇ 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 ਵਾਸਤੇ ਬਾਹਰ, ਮੈਂ ਮੈਂ ਰਿਜੈਕਟ ਕਰਤੇ।
ਬਣੂਗੇ।
ਚਾਚਾ, ਇੱਕ ਗੱਲ ਤੂੰ ਹੋਰ ਕਹਿ ਰਿਹਾ ਤਾ, ਕਹਿੰਦਾ ਵੀ ਇੱਧਰ ਜੇ ਪਹਾੜਾਂ ਦੀ ਕੋਈ ਗੱਲ ਦੱਸ ਰਿਹਾ ਤਾ, ਕਹਿੰਦਾ ਪੁਰਾਣੀ ਕੋਈ ਹੈਂ।
ਹਾਂ ਹਾਂ ਹਾਂ
ਚਾਚੇ ਨੇ ਮੈਂ ਗੱਲ ਛੇੜੀ ਤੀ ਬਿੰਦ ਰੱਖਦੀ ਵੀ ਉਹ ਆਪਣਾ ਜਿਹੜਾ ਬੁੱਗੇ ਦਾ ਡੈਡੀ ਤਾਂ ਉਹਦੀ ਗੱਲ ਛਿੜ ਗਈ ਹੁਣ, ਤੇ ਮੈਂ ਲੰਘ ਗਿਆ ਅੰਦਰ ਨੂੰ, ਚਾਚੇ ਨੇ ਗੱਲ ਕੋਈ ਸੁਣਾਈ ਤੀ, ਕਹਿੰਦਾ ਵੀ ਪਹਿਲੀ ਵਾਰ ਨਾ ਕਿਆ ਹੋਇਆ, ਫੁੱਫੜੋ ਆਪਣਾ ਰੇੜੂਆ ਦਾ ਕੰਮ ਕਰਦਾ ਤਾ, ਕਹਿੰਦਾ ਉੱਥੇ ਜਾ ਕੇ ਬਈ ਉਹਨਾਂ ਸ਼ੌਂਕ ਬਹੁਤ ਆ ਉਹਨੂੰ, ਉੱਥੇ ਜਾ ਕੇ ਰੇੜੂਆ ਦੋ ਧੂਤੂ ਲੈ ਗਿਆ, ਇੱਕ ਬੈਟਰਾ, ਕਹਿੰਦਾ ਲਾ ਕੇ ਜਾ ਉੱਥੇ ਤੇ ਆਇਆ, ਕਹਿੰਦਾ ਮੈਨੂੰ, ਕਹਿੰਦਾ ਲੈ ਚੱਲ ਮੈਨੂੰ ਘਰਾਂ ਨੂੰ, ਮੇਰਾ ਸਮਾਨ ਛੜਾਇਆ ਹੈ।
ਹਾਂ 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 ਹਾਂ। ਬੜੇ ਭਾਰੀ ਰਿਕਾਰਡ ਸੁਣਾਇਆ ਕਰਦਾ ਤਾ ਉਹ।
ਅੱਛਾ ਜੀ, ਜਦ ਤਾਂ ਰਿਕਾਰਡ ਤੇ ਹੈ ਨਾ ਗੋਲ।
ਉਹ ਤਾਂ ਹੁਣ ਵੀ ਹੈਗਾ ਫੁੱਫੜ ਦਾ ਪਿਆ ਵਾ ਉੱਥੇ ਹੈ।
ਹਾਂ,
ਹਾਂ ਪਏ ਆ ਉਹ।
ਵੇਚਿਆ ਜੀ।
ਚਾਚੇ ਫੇਰ ਕਿਆ ਹੋਇਆ ਜਦ ਤੂੰ ਘਰਾਂ ਛੱਡ ਕੇ ਗਿਆ ਰੋਪੜ ਨੂੰ, ਰੋਪੜ ਨੂੰ ਘੁਮਾ ਕੇ?
ਬਸ ਉੱਥੇ ਰਹੇ ਪੰਜ ਸੱਤ ਦਿਨ।
ਹੂੰ।
ਬਸ ਫਿਰ ਘਰ ਨੂੰ ਆਉਣਾ ਥਾ, ਉਸ ਟਾਈਮ ਸਾਡੇ ਰੋਡ ਤੋਂ ਥਾ ਨਹੀਂ।
ਹਾਂ
ਘਰ ਤੇ ਲਿਆਉਣੀ ਪੈਂਦੀ ਬੈਟਰੀ ਚੱਕ ਕੇ ਉਹਦੀ ਤੇਜ਼ਾਬ ਵਾਲੀ।
ਹਾਂ ਜੀ। ਅੱਛਾ ਜੀ।
ਉਹਨੇ ਮੇਰੇ ਪਿੱਠ 'ਤੇ ਰੱਖਤੀ ਬੈਟਰੀ ਉਹ
ਕਿੱਕਣਾ ਤੁਸੀਂ ਬੱਸ 'ਚ ਨਹੀਂ ਆਏ?
ਆਏਂ ਪਿੱਛੇ ਨੂੰ ਲਟਕਾ।
ਅੱਛਾ, ਦੋ ਰੱਸੀਆਂ ਬੰਨ੍ਹ ਕੇ ਬੈਟਰੀ ਨੂੰ, ਉਹਦੇ 'ਚ ਤੇਜ਼ਾਬ ਹੋਏ ਕਰਦਾ ਤਾਂ ਅੱਗੇ ਤਾਂ ਸਿੰਪਲ ਬੈਟਰੀਆਂ ਤੀਆਂ।
ਹਾਂ, ਬਸ ਉਹੀ ਮੇਰੇ ਉੱਪਰ ਗਿਰੀ ਗਿਆ, ਗਿਰੀ ਗਿਆ, ਗਿਰੀ ਗਿਆ।
ਹੂੰ।
ਮੈਂ ਆ ਗਿਆ ਛੱਡਣ ਉਹਨੂੰ ਰੋਪੜ।
ਅੱਛਾ ਜੀ।
ਬਸ ਜਦ ਮੈਂ ਬੱਸ ਸਟੈਂਡ 'ਤੇ ਉਤਰਿਆ, ਮੇਰੇ ਪਿੱਛੇ ਹੈ ਨਹੀਂ ਕੱਪੜੇ ਕੁੱਪੜੇ, ਮੈਂ ਨੰਗਾ ਹੀ ਘੁੰਮਾ।
ਅੱਛਾ ਜੀ। ਜਦ ਚਾਚਾ ਕਹਿੰਦਾ ਮੈਂ ਦੇਖਾ ਪਿੱਛੇ ਨੂੰ ਮੁੜ ਕੇ, ਕਹਿੰਦਾ ਕਹਿੰਦਾ ਸਵਾਹ ਜੀ ਚੜਿਆ, ਕਹਿੰਦਾ ਸਵਾਹ ਉਹ ਤਾਂ ਫੂਕ ਦਿੰਦਾ ਤੇਜ਼ਾਬ।
ਹਾਂ, ਹੋਰ ਸਾਰੇ ਸਰੀਰ ਦਾ ਵੀ ਹਾਲ ਖਰਾਬ ਹੋ ਗਿਆ ਸਾਰਾ।
ਫੇਰ ਕਿਆ ਹੋਇਆ ਚਾਚੇ, ਤੇਰੇ ਸਰੀਰ ਨੂੰ ਤਾਂ ਨਹੀਂ ਕੁਛ ਹੋਇਆ? ਹੂੰ। ਫੇਰ ਗਰਮੀਆਂ ਦੇ ਤੇ ਦਿਨ ਤੇ ਹੈ।
ਬਸ ਫਿਰ ਹੋਰ ਜੀਜੇ ਕੋਲ ਸੀ ਉਹ ਲੋਈ ਜੀ ਇੱਕ, ਗਰਮੀਆਂ ਦੇ ਤੇ ਦਿਨ।
ਅੱਛਾ। ਹਾਂ,
ਉਹਨੇ ਬੋਲਿਆ ਆਹ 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 ਇਹਦੇ ਗੱਲ ਢੱਕ ਲੈ।
ਢੱਕ ਲੈ, ਲੋਈ ਲੈ ਲੈ।
ਅੱਧ ਜਿਹਾ ਚੱਕ
ਗਰਮੀਆਂ ਦੇ ਦਿਨ ਚ ਲੋਈ ਕਿੱਥੇ ਆ ਗਈ ਭਲਾ?
ਸੁਣ ਲੈ, ਲੋਈ ਉਹਨੇ ਤਾਂ ਰੱਖੀ ਵੀ ਤੀ ਜਾਂ ਉਧਰ ਨੂੰ ਗਿਆ ਤਾਂ ਪਹਾੜ ਚ ਨੂੰ।
ਉਹ ਚੱਕਣੇ ਸਮਾਨ ਚੱਕਣੇ ਸਿਰ ਪਰ ਸਿਰ ਪਰ ਚੱਕਿਆ ਕਰਦੇ।
ਅੱਛਾ।
ਅੱਗੇ ਸਿਆਣਿਆਂ ਕੋਲ ਹੁੰਦੇ ਰਹੇ ਕੁਛ ਰੱਖਣੇ ਨੂੰ, ਕੋਈ ਵੀ ਕੰਮ ਲੈ ਲੈਂਦੇ ਤੇ ਮਨਜੀਤ ਉਹ ਤੇ।
ਨਹੀਂ, ਉਹ ਮਸ਼ੀਨ 'ਚ ਚੱਕਿਆ ਕਰਦਾ ਸਿਰ ਪਰ ਰੱਖ ਕੇ।
ਹਾਂ, ਰਕਾਟ ਵਾਲੀ। ਫੇਰ
ਪਰ ਲੋਕ ਕਹੇ ਮੈਨੂੰ ਬੱਲੇ ਬੱਲੇ ਬੱਲੇ, ਕਹਿੰਦਾ ਮੁੰਡੇ ਨੂੰ ਤਾਂ ਬਹੁਤ ਠੰਡ ਲੱਗੀ ਪਈ।
ਨਹੀਂ, ਚਾਚਾ ਕਹਿੰਦਾ ਜਦ ਮੈਂ ਆ ਕੇ ਨਾ ਰੋਪੜ ਉਤਰਿਆ, ਕਹਿੰਦਾ ਵੀ ਪਿੱਛੇ ਨੰਗਾ ਹੋ ਗਿਆ, ਕਹਿੰਦਾ ਮੈਨੂੰ, ਕਹਿੰਦਾ ਕਹਿੰਦਾ ਜੀਜੇ ਨੇ ਦੇਤੀ ਲੋਈ ਵੀ ਇਹਦੀ ਬੁੱਕਲ ਮਾਰ ਲੈ, ਦੇਖੂੰਗੇ ਗਾਹਾਂ ਕੱਪੜੇ ਲੈ ਲੈਂਦੇ। ਰੋਪੜ ਤੇ ਜੇ ਬਿੰਦਰਾ ਖਾਣਾ ਤਾਂ ਕਹਿੰਦਾ ਮੈਂ ਲੈ ਲਈ ਲੋਈ, ਕਹਿੰਦਾ ਸਾਰੇ ਖੜ ਖੜ ਕੇ ਦੇਖੇ ਮੁੰਡੇ, ਠੰਡ ਲੱਗਦੀ ਐ।
ਹਾਂ, ਆ ਠੰਡ ਲੱਗਦੀ ਹੈ ਕਹਿੰਦਾ ਗਰਮੀਆਂ। ਹੋਰ
ਵਾਹ ਚਾਚਾ, ਸਾਰੀ ਝੜ ਗਿਆ ਪਿੱਛੇ ਤੇ ਹੈ,
ਹੋਰ ਆਏ ਹੋਏ ਜਰਾ ਸੜਿਆ ਵਾ ਕਾਸ਼ੀ ਗੱਲ, ਜਗ੍ਹਾ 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 ਦਾ
ਪਿੱਛੇ ਤੇ ਲਾਈਨ ਬਣਾਤੀ ਹੈ।
ਹਾਂ, ਫਿਰ ਜਿੱਥੇ ਜਿੱਥੇ ਚੱਕੀ ਵੀ ਸੀਗੀ।
ਅਰ ਇੱਕ ਉਹ ਦੇਖ ਲੈ, ਕੱਪੜੇ ਤਾਂ ਜਲ ਗਏ, ਚੱਲ ਮੰਨ ਲਿਆ ਝੜ ਗਏ, ਜਿਹੜਾ ਉਹ ਪਿੰਡੇ ਨੂੰ ਲੱਗਿਆ ਤੇਜ਼ਾਬ, ਉਹ ਤਾਂ ਮਨਜੀਤ ਚਾਬੀ ਨੂੰ ਲੱਗ ਜਾਵੇ ਨਾ, ਚਾਬੀ ਨੂੰ ਉਹਦਾ ਰੰਗ ਤਾਰ ਦਿੰਦਾ ਜਦ ਅਸੀਂ ਖੋਲਦੇ ਹਾਂ ਬੈਟਰੀਆਂ ਦਾ ਪਾਣੀ ਜਾ।
ਸਾਰੇ। ਹਾਂ ਹਾਂ, ਮੇਰੇ ਤਾਂ ਬਹੁਤ ਬੁਰੇ ਹਾਲ ਹੋ ਗਏ ਤੇ ਪਿੱਠ ਦੇ ਥੱਲੇ ਤੱਕ।
ਹੂੰ। ਫਿਰ ਚਾਚਾ ਅੱਜ ਕਿਆ ਬਣੂਗਾ?
ਅੱਜ ਬੈਂਗਣ।
ਬੈਂਗਣ ਤਾਂ ਮੰਨ ਲਈ ਗੱਲ, ਤੇਰਾ ਕਿਆ ਬਣੂਗਾ ਅੱਜ?
ਅੱਜ ਫੇਰ ਜਾਊਂ ਗੱਡੀ ਫੇਰ ਵਰਕਸ਼ਾਪ।
ਇੱਕ ਗੱਲ ਤੁਹਾਨੂੰ ਦੱਸ ਦਿੰਦਾ ਜੀ ਮੈਂ ਆਪਣੀਆਂ ਭੈਣਾਂ ਤੇ ਭਰਾਵੋ, ਚਾਚਾ ਗੱਲਾਂ ਤਾਂ ਕਰਦਾ, ਇਹ ਦਰਦ ਚਾਚੇ ਦਾ ਅੱਜ ਉਹੀ ਦਰਦ ਹੋਣ ਲੱਗ ਗਿਆ ਜਿਹੜਾ ਅੱਜ ਤੋਂ ਵੀਹ ਦਿਨ ਪਹਿਲਾਂ ਤਾਂ,
ਹਰੇਕ ਵਿਚਾਰਾ ਸਹਿ ਰਿਹਾ।
ਹਾਂ
ਤੇ ਜਿਹੜਾ ਅੱਜ ਤੋਂ ਚਾਚੇ ਨੂੰ ਤਿੰਨ ਦਿਨ ਦਿਖਾਇਆ ਤਾਂ ਆਰਾਮ ਰਿਹਾ ਉਹ ਤੋਂ ਪਹਿਲਾਂ ਤਾਂ, ਤੇ ਚਾਚਾ ਤਾਂ ਅੱਜ ਤੜਕੇ ਤੇ ਹਾਈ ਦਵਾਈ ਕਰ ਰਿਹਾ ਫੇਰ। ਇਹਨਾਂ ਮੈਨੂੰ ਰਾਤੇ ਦੱਸਤੇ ਜਾਂ ਮੁੜੇ ਐ, ਸਾਨੂੰ ਵਹਿਮ ਉਹ ਰਹਿ ਗਿਆ ਵੀ ਉਹਨਾਂ ਸਾਤੇ ਤੀਹ ਵਾਰ ਤਾਂ ਲੱਤ ਇਕੱਠੀ ਕਰਾਈ, ਸਿੱਧੀ ਕਰਾਈ, ਇੱਕ ਵਾਰ ਰਾਤ ਦਸ ਮਿੰਟ ਪੰਜ ਮਿੰਟ ਲੱਤ ਐ ਚਕਾ ਕੇ ਰੱਖੀ ਅੱਧ ਤੱਕ, ਉਹ ਫਰਕ ਪੈ ਜਾਂਦਾ।
ਹਾਂ ਹਾਂ
ਫਿਰ ਉੱਠ ਕੇ ਬੈਠਕ ਕਰਾਈ।
ਹਾਂ
ਚਾਚਾ ਕਹਿੰਦਾ ਵੀ ਮੇਰਾ ਦਰਦ ਲੱਗ ਗਿਆ ਬਿੰਦਰ ਹੁਣ, ਕਹਿੰਦਾ ਉਹੀ ਚੱਕਰ ਪੈ ਗਿਆ ਜਿਹੜਾ ਉਹਨੇ ਸੱਤ ਅੱਧਾ ਘੰਟਾ ਵਰਜਸ ਕਰਵਾਈ, ਯੋਗਾ ਕਰਾਇਆ।
ਹੂੰ ਹਾਂ
ਯੋਗਾ ਮੈਨੂੰ ਕਿਆ ਪਤਾ ਤਾਂ ਜੀ ਇਹੋ ਜਿਹਾ ਕਰਾ ਤਿਆ ਉਹਨੇ, ਪਤੰਜਲੀ ਵਾਲਿਆਂ ਦੇ ਅੱਗੇ ਹੀ ਕਰਾ ਤਿਆ, ਉਹ ਬਾਬਾ ਰਾਮਦੇਵ ਵਾਲੇ ਤੇ ਵੀ ਅੱਗੇ ਟੱਪ ਗਿਆ।
ਯਾਰ ਕਰੂਗਾ ਵੀ ਹੁਣ ਆਪੇ ਠੀਕ।
ਹਾਂ
ਹੂੰ ਅੱਜ ਉਹ ਤੇ ਪਹਿਲੇ ਦਿਨ ਵਾਲਾ ਫੇਰ ਕਰਵਾਉਣਾ ਉਹੀ ਸਿਸਟਮ, ਉਹ ਕਰਵਾ ਕੇ ਇੱਕ ਦਿਨ ਜਾਣਾ ਨਹੀਂ ਉਹ ਪਾ।
ਹਾਂ ਨਹੀਂ ਨਹੀਂ।
ਫਿਰ ਤੈਨੂੰ ਪੁੱਛੂਗੇ ਅਸੀਂ ਵੀ ਕਿਸ ਤਰ੍ਹਾਂ ਜੇ ਤੇਰਾ ਮਾੜਾ ਮੋਟਾ ਰਹਿ ਗਿਆ।
ਹਾਂ
ਇੱਕ ਗੱਲ ਤੀ, ਜਦ ਅਸੀਂ ਦੂਏ ਦਿਨ ਜਾ ਕੇ ਦੱਸਿਆ ਵੀ ਕੁੱਲਿਆਂ ਚਾਰਾ ਪਿੱਛਾਂ ਕਿਤੇ ਦਰਦ ਰਹਿ ਗਿਆ, ਉਹਨਾਂ ਜਦੀ ਦੱਬਿਆ, ਸਾਨੂੰ ਭੇਜ ਤਿਆ, ਐਨ ਬਿਲਕੁਲ ਸਹੀ ਹੋ ਗਿਆ ਚਾਚਾ।
ਹਾਂ ਹੂੰ ਸਹੀ।
ਤੇ ਕੱਲ੍ਹ ਜਾ ਕੇ ਜਦ ਉਹੀ ਉਹੀ ਸਿਸਟਮ ਜਿਹੜੇ ਦੋ ਦਿਨ ਉਹਨਾਂ ਠੀਕ ਕਰੇ ਤੇ ਕੱਲ੍ਹ ਉੱਥੇ ਹੀ ਫੇਰ ਲਿਆ ਤੇ ਜ਼ੀਰੋ।
ਹਾਂ
ਲਓ ਜੀ ਹੁਣ ਫੇਰ ਗੱਡੀ ਵਰਕਸ਼ਾਪ ਲਾਉਂਗੇ ਆਪਾਂ ਅਸੀਂ। ਠੀਕ ਹੈ।
ਬਾਈ ਅੱਜ ਰਾਤ ਸ਼ਾਮ ਟਾਈਮ ਹੀ ਜਾਣਾ ਜਾਣਾ ਤਾਂ ਤੇਰੇ ਬੜੇ ਵਿੱਚ ਆਏ।
ਹੂੰ ਅੱਜ ਇੱਕ ਵਜੇ ਇੱਕ ਵਜੇ ਕਿਹਾ ਵਾ ਉਹਨੇ, ਕਹਿੰਦਾ ਵੀ ਇੱਕ ਵਜੇ ਘਰਾਂ ਤੇ ਤੁਰੋ, ਦੋ ਵਜੇ ਮੇਰੇ ਕੋਲ, ਬਾਰਾਂ ਵਜੇ ਉਹਨਾਂ ਆਪਣਾ ਕੰਮ ਕਰਕੇ ਆ ਜਾਣਾ।
ਹਾਂ
ਇੱਕ ਵਜੇ ਤੁਰ ਕੇ ਉਹੀ ਮੈਂ ਕਹਿੰਦੀ ਦੋ ਘੰਟੇ ਤਾਂ ਪੱਕਾ ਲਾ।
ਕਹਿੰਦਾ ਬਾਰਾਂ ਵਜੇ, ਸਾਢੇ ਬਾਰਾਂ, ਬਾਰਾਂ ਵਜੇ ਮੈਂ ਤੁਰਨਾ ਕਿਤੇ ਤੇ। ਉਹ ਦਰੰਗ ਦਾ ਵੀ ਕਰਦਾ ਗੈਲ, ਉਹ ਕਹਿੰਦਾ ਵੀ ਜਿਹੜਾ ਦਰੰਗ ਦਾ ਕੰਮ ਮੈਂ ਮੈਂ ਮਹੀਨੇ 'ਚ ਕਰਦਾ ਤਾਂ ਮੈਂ ਕਰਨਾ ਕਿਸੇ
ਹਾਂ
ਹਾਂ ਸੱਚ ਮੇਰੇ ਯਾਦ ਆ ਗਈ ਇੱਕ ਗੱਲ, ਇੱਕ ਗੱਲ ਮੇਰੇ ਯਾਦ ਆ ਗਈ।
ਦਿਨ ਇੱਕ ਦਿਨ 'ਚ ਲਿਆਉਣਾ, ਫਿਰ ਮੈਂ ਗੂੰਗਾ ਟਿੱਬੀ ਬੈਠਣ ਲੱਗਣਾ। ਹਾਂ
ਮੈਂ ਕਿਹਾ ਹੁਣ ਪਹਿਲਾਂ ਚਾਚੇ ਦਾ ਇਲਾਜ ਕਰਾ ਦਿੰਦੇ ਆ।
ਹੂੰ
ਉਧਰ ਚਾਚੀ ਕਹਿੰਦੀ ਮੇਰੀ ਤਾਂ ਆਪ ਭੈਣੇ ਬਹੁਤ ਲੱਤ। ਮੈਂ ਐਂ ਕਰ ਤੂੰ ਚਾਚੇ ਨੂੰ ਠੀਕ ਹੋ ਕੇ ਆਏਗਾ ਤੂੰ ਆ ਜੀ।
ਨਹੀਂ ਚਾਚੇ ਤੂੰ ਦੱਸੀ ਉਹਨੂੰ ਜਾ ਕੇ, ਚਾਚੇ ਨੇ ਤਾਂ ਗੱਲ ਕਰੀ ਵੀ ਉਹਦੇ ਗੱਲ। ਚਾਚੀ ਤਾਂ ਕੁਛ ਨਹੀਂ, ਚਾਚੀ ਤਾਂ ਲੱਤ ਪਰ ਹੈ, ਜੇ ਜ਼ਿਆਦਾ ਟਾਈਮ ਬੈਠਾ ਹੈ ਨਾ, ਚਾਚਾ ਕਹਿੰਦਾ ਪਿੰਨੀ ਜੀ ਪਰ ਗੋਲਾ ਜਿਹਾ ਬਣ ਜਾਂਦਾ
ਹਾਂ
ਨਹੀਂ
ਉਹਦਾ ਤਾਂ।
ਹਾਂ ਇੰਨਾ ਇੰਨਾ ਸਾਰਾ ਬਣ ਜਾਂਦਾ।
ਫੇਰ ਵੀ ਉਹ ਉਹਦੀ ਵੀ ਜਿਸ ਤਰ੍ਹਾਂ ਹੁਣ ਚੱਲ ਠੀਕ ਹੋ ਗਏ ਨਾ, ਉਹ ਕਹਿੰਦੀ
ਹੂੰ ਕਰਾਉਂਗੇ ਉਹਦਾ, ਪਰ ਪਹਿਲਾਂ ਹੁਣ ਚਾਚਾ ਹੀ ਉਹਨੇ ਫੇਰ ਖਾ ਡੋਲੇ ਡੋਲ ਕਰ ਲਿਆ ਫੇਰ ਉਹਨੇ।
ਹੂੰ।
ਨਹੀਂ ਕੋਈ ਨਹੀਂ।
ਜੇ ਚਾਚੀ ਲੱਤ ਖੋਲ ਕੇ ਦਿੰਦੀ ਮੇਰੇ ਕੋਲ ਗੱਲ ਹੋ ਗਈ ਇਹਨੂੰ ਠੀਕ ਕਰਾ ਕੇ।
ਤੈ ਚਾਚੇ ਗਲਤੀ ਕਰੀ, ਗੋਡੇ ਕੋਲ ਤੇ ਉਹ ਕੱਢ ਦੇਣੀ ਪਿੰਨ ਜੀ ਕੱਢ ਕੇ ਨਾ, ਤੇ ਲੱਤ ਲਿਆਣੀ ਤੀ ਪਿੰਨ ਹੀ ਦਿਖਾ ਲੈਣੀ ਤੀ ਆਪਾਂ ਨੇ, ਹਨੀ
ਹਾਂ ਹਾਂ ਹੋਰ ਟਰੈਕਟਰਾਂ ਦਾ ਟਾਇਰ ਖੁੱਲ ਜਾਂਦਾ ਜਿੱਥੇ।
ਸਪੈਂਡਲ ਖੁੱਲ ਜਾਂਦਾ ਮੁਰਲਾ, ਟਾਇਰ ਖਤਮ ਹੈ ਕਿ
ਹਾਂ ਹਾਂ
ਮੇਰੇ ਤਾਂ ਫਸੇ ਹੀ ਨਹੀਂ ਹੁੰਦਾ।
ਨਹੀਂ।
ਹਾਂ
ਹੁਣ ਤੁਹਾਨੂੰ ਅੱਗੇ ਬਲੌਗ ਦਊਂਗੇ ਜੀ ਅਸੀਂ। ਸਾਡੇ ਕੋਲ ਇੱਕ ਐਕਸੀਡੈਂਟ ਟਰੈਕਟਰ ਆਇਆ ਤਾਂ ਚੱਕ ਕੇ ਮਾਰ ਦਿੱਤਾ ਮੁੰਡੇ ਨੇ, ਉਹਦਾ ਮੁਰਲਾ ਟਾਈਮ ਪਲੇਟ ਦਾ ਜੈਨ ਹਿੱਸੇ ਗੱਲ ਨਾ ਉਹ ਵੱਜਿਆ ਹਿੱਸਾ ਬੈਂਪਰ, ਬੈਂਪਰ ਅੱਜ ਕੱਲ੍ਹ ਤਕੜੇ, ਤੇ ਚਾਚੇ ਨਾਲ ਉਹ ਟਰੈਕਟਰ ਅੱਧਾ ਬੰਨਿਆ। ਮੈਂ ਚਾਚੇ ਨੂੰ ਸਵੇਰੇ ਦੱਸ ਦਿੱਤਾ ਤਾਂ ਮਜੀਦ ਜਾ ਕੇ
ਅੱਛਾ ਐਕਸੀਡੈਂਟ ਵਾਲੇ ਕੇਸ ਵੀ ਤੁਹਾਡੇ ਕੋਲ ਲੱਗ ਗਿਆ।
ਹਾਂ
ਐਕਸੀਡੈਂਟ ਹੀ ਕਹਿੰਦੇ ਉਹਨੂੰ, ਜੇ ਚੱਲਦੀ ਮਸ਼ੀਨਰੀ ਕੋਈ ਅੰਦਰ ਪੁਰਜਾ ਤੋੜ ਦਵੇ, ਕੁਛ ਕਰ ਦਵੇ, ਜਿੱਕਣਾ ਸਾਡੇ ਗੱਲ ਹੁੰਦਾ, ਜਾਂ ਸਾਨੂੰ ਮਾਰ ਦਵੇ ਕੋਈ ਚੱਕ, ਅਸੀਂ ਵੱਜਿਆ ਕਿਸੇ ਵਿੱਚੋਂ, ਐਕਸੀਡੈਂਟ ਕੇਸ ਹੁੰਦਾ, ਇੱਕ ਨਹੀਂ ਟਰੈਕਟਰ ਨੂੰ ਕਹਿੰਦੇ ਹੁਣ ਅਸੀਂ।
ਹਾਂ ਹਾਂ।
ਤੇ ਉਹ ਚਾਚੇ ਨੇ ਦੇਖ ਲਿਆ, ਮੈਂ ਜਾਂਦੇ ਨੂੰ ਕਹਿ ਤਾ ਚਾਚੇ ਨੂੰ, ਜਦ ਦੁਕਾਨ 'ਚ ਬੈਠਿਆ ਮੈਂ ਲੱਗ ਗਿਆ ਕੰਮ ਕਰਨ, ਜਾਂਦਾ ਹੀ ਕਰਨ ਨੂੰ ਛੱਡ ਕੇ।
ਹਾਂ ਇੱਕ ਲੇਖੇ ਦਾ ਟਰੈਕਟਰਾਂ ਦੇ ਡਾਕਟਰ ਹੀ ਹੈ ਇਹ।
ਸੁਣ ਲਓ ਜੀ, ਉਸ ਤੋਂ ਬਾਅਦ ਪਤਾ ਕਿਆ ਹੋਇਆ? ਮੈਂ ਕਿਹਾ ਚਾਚੇ ਤੂੰ ਕੁਰਸੀ ਪਰ ਤਾਂ ਬੈਠ ਗਿਆ, ਮੈਂ ਜੇ ਅਸੀਂ ਕੰਮ ਲੱਗੇ ਨਾ ਕਰਨ ਤਾਂ ਮੇਰੇ ਕਿ ਨਹੀਂ ਧਿਆਨ ਰੱਖਣਾ, ਜੇ ਮੇਰਾ ਕੋਈ ਨਾਟਕ ਕਿਸੇ ਨੇ ਬੁਲਾ ਲਿਆ ਤਾਂ ਮੈਨੂੰ ਦੱਸਣਾ ਵੀ ਤੂੰ ਉਰੇ ਤੇ ਹਟਿਆ ਦਾ।
ਹਾਂ
ਚਾਚਾ ਇੱਕ ਘੰਟਾ ਬੈਠਿਆ ਰਿਹਾ, ਫਿਰ ਘੁੰਮੀ ਫਿਰੀ ਗਿਆ, ਆ ਕੇ ਨਾ ਬਾਰਾਂ ਇੱਕ ਵਜੇ ਤੇ ਬਾਅਦ ਬਾਈ ਚਾਚੇ ਨੂੰ ਆਰਾਮ ਹੋ ਗਿਆ ਹੈ ਨਾ।
ਹਾਂ
ਚਾਚਾ ਕਹਿੰਦਾ ਲਿਆ ਵੀ ਚਾਬੀਆਂ ਪਾਨੇ ਬਿੰਦਰ, ਮੈਨੂੰ ਦੱਸ ਉੱਪਰ ਸ਼ੋਅ ਕਸਣੀ ਤੀ, ਮੈਨੂੰ ਉਲਝਾ ਲਿਆ ਇੱਕ ਦੋ ਬੰਦੇ ਨਾ, ਕੁਛ ਫੋਨ ਆਈ ਗਏ, ਚਾਚੇ ਨੇ ਫਿੱਟ ਕਰੀ ਉਹ। ਦੇਖ ਲੈ ਖੜਾ ਹੋ ਗਿਆ। ਮੈਂ ਕਹਿ ਤੇਰਾ ਵੀ ਤੈਂ ਤੈਂ ਖੜਾ ਹੋ ਜਾਣਾ, ਮਾ ਮੇਰੇ ਤੇ ਵੱਧ ਦਿਮਾਗ ਲਾਣਾ ਤੈਂ ਮੈਨੂੰ ਦੇਖ ਕੇ।
ਉਹ ਕੋਈ ਕੰਮ ਕੰਮ ਕਰਨੇ ਕੰਮ ਕਰਨੇ ਵਾਲਾ ਬੰਦਾ ਕਿੱਥੇ ਬੈਠ ਸਕਦਾ।
ਹੂੰ ਗੱਲ ਤਾਂ ਆਹੀ ਹੈ। ਤੇ ਹੁਣ ਗੱਲਬਾਤ ਇਸ ਤਰ੍ਹਾਂ ਹੈ ਚਾਚਾ, ਚਾਹ ਪੀਏ ਫਿਰ ਇੱਕ ਵਾਰ, ਤੇ ਮੈਂ ਕਣਕ ਕੁਣਕ ਛੱਡਿਆ ਵਾਂ, ਮੇਰੀ
ਹਾਂਜੀ
ਹਾਂ ਪੀਣੀ ਹੈ ਹੁਣ ਮੈਂ
ਡਿਊਟੀ ਲੱਗੀ ਜੀ ਅੱਜ।
ਹਾਂ
ਤਾਂ ਚਾਹ ਮੈਂ ਸੱਤ ਵਾਰੀ ਚਾਹ ਪੀ ਲਈ।
ਚੱਲ ਚੱਲ ਕੋਈ ਨਹੀਂ, ਨਹੀਂ ਮੈਂ ਗੋਲੀ ਲੈਣੀ ਆ ਚਾਚੇ, ਗੋਲੀ ਲੈਣੀ ਮੈਂ ਮੈਂ ਉਹ ਗੋਲੀ ਲੈਣੀ ਗਲ ਤੇ।
ਚਾਹ ਚਾਚੇ ਨੇ ਨਹੀਂ ਬਣਾਉਣੀ, ਮੈਂ ਬਣਾਉਣੀ ਹੈ।
ਅੱਜ ਇੱਕ ਹੋਰ ਸੁਣ ਲਓ ਜੀ, ਅੱਜ ਇੱਕ ਹੋਰ ਸੁਣ ਲਓ ਜੀ, ਮੈਂ ਤਾਂ ਸਕੀਮਾਂ ਬਣਾਉਂਦਾ ਰਹਿ ਗਿਆ, ਇੱਧਰ ਉੱਧਰ ਦੇ ਹਿਸਾਬ ਕਿਤਾਬ ਲਾਉਂਦਾ ਰਹਿ ਗਿਆ। ਮੈਨੂੰ ਮਨਜੀਤ ਨੇ ਇਹੋ ਜਿਹੀ ਗੱਲ ਕਹੀ ਨਾ ਅੱਜ, ਮੇਰਾ ਤਾਂ ਮਨੇ ਪਾਣੀ ਮਾ ਮੇਤੇ ਮੇਤੇ ਵੀ ਸਤਾਨ ਦਿਮਾਗ ਬੈਠਿਆ, ਹੱਦ ਹੋ ਗਈ। ਅੱਜ ਜੀ ਆਪਾਂ ਨੇ ਕਣਕ ਹੈ ਦੋ ਥੈਲੇ ਛੱਡ ਕਾਣੇ ਤੇ ਪੀਣਾ ਲਿਆ ਦੀਏ ਵੀਹ ਤੀਹ ਕਿੱਲੋ, ਤੇ ਚੱਕੀ ਵਾਲੇ ਨੂੰ ਇਹ ਦਿਆਣੀ ਜੀ ਪੰਜਾ ਸੱਤਰ ਕਿੱਲੋ ਕਣਕ ਹੈ, ਪਝੱਤਰ।
ਕੋਈ ਕੋਈ ਖਾਈ ਦੀ ਆਰਾਮ ਹੁੰਦੀ ਹੈ।
ਤੇ ਪਤਾ ਹੀ ਕਿਆ ਕਿਹਾ ਮਨਜੀਤ ਨੇ ਚਾਚਾ, ਪਤਾ ਮੈਨੂੰ ਕਹਿੰਦੀ ਡੱਬਾ ਰਖਾਈ ਪਾਣੀ ਦਾ ਭਰ ਲਿਆ ਇਹਨੇ।
ਹਾਂ ਜੀ। ਅੱਛਾ ਜੀ।
ਜਦ ਭਰ ਕੇ ਅੰਦਰ ਤੇ ਅਸੀਂ ਰੱਖਣ ਚੱਲੇ ਰਸੋਈ 'ਚ ਨੂੰ ਦੋਵਾਂ ਨੇ ਹੱਥ ਪਾਇਆ, ਇਹਦੀ ਨਾ ਨਿਗਾਹ ਉੱਪਰ ਤੇ ਉਹ ਸਿੱਧੀ ਪੈ ਗਈ ਗੱਡੀ ਪਰ।
ਹਾਂ ਜੀ। ਅੱਛਾ ਜੀ।
ਜਿਹੜੀ ਮੈਂ ਸੋਚ ਰਿਹਾ ਤਾਂ ਵੀ ਦੋ ਹਜ਼ਾਰ ਮਸ਼ੀਨ ਪਰ ਲਾਉਂਗੇ, ਕਿਉਂ ਨਾ ਅਸੀਂ ਨਵੀਂ ਲੈ ਲਈਏ, ਅਸੀਂ ਚੌਦਾਂ ਦੀ ਮੈਂ ਲੈ ਲਈ ਚਾਰ, ਮਹਾ ਮੇਰਾ ਚਾਰ ਮੁੜ ਗਿਆ।
ਹਾਂ
ਉਹ ਕਿੱਦਾਂ ਵੀ ਦੋ ਮੈਂ ਉੱਪਰ ਲਾਉਣਾ ਤਾਂ ਪੰਦਰਾਂ ਸੌ ਦੀ ਆ ਵਿਕ ਜਾਣੀ, ਮੈਂ ਚੱਲ ਇਹਦਾ ਕੋਈ ਕੰਮ ਕਰ ਲੂੰਗਾ ਮੈਂ।
ਹਾਂ ਹਾਂ ਹਾਂ
ਅੱਜ ਮੈਨੂੰ ਕਹਿੰਦੀ ਕਹਿੰਦੀ ਮਸ਼ੀਨ ਵੇਚ, ਕਹਿੰਦੀ ਮੈਨੂੰ ਮਸ਼ੀਨ ਦੇ ਪੈਸੇ ਤਾਂ ਦੇ, ਕਹਿੰਦੀ ਲੈ ਆ ਪਹਿਲਾਂ ਹੀ ਤਿਆਰ ਬੈਠੀ ਹੈ ਸਕੀਮ ਲਾਈ, ਸੋਚਦੇ ਅਸੀਂ ਮਰ ਗਏ, ਆਹ ਇਹਨੇ ਪਹਿਲਾਂ ਹੀ ਘੜਿਆ ਵਾ ਕੰਮ।
ਹਾਂ ਜੀ, ਹਾਂ
ਜਿਹੜੀ ਘਰ ਦੀ ਚੀਜ਼ ਹੈ, ਕੋਈ ਇਸ
ਹਾਂ
ਉਹਦੇ
ਤਰ੍ਹਾਂ ਚੱਲ ਉਹ ਹੋ ਗਈ ਕੂੜੇ ਵਾਲੇ, ਮਤਲਬ ਵੀ ਉਹ ਹੋ ਗਈ ਖਰਾਬ ਹੋ ਗਈ ਇੱਕ ਨਾ, ਉਹ ਮੇਰੇ ਹੱਕ 'ਚ ਹੈ।
ਹੂੰ ਐਂ ਕਰ ਫਿਰ, ਬਿਮਾਰ ਮੈਂ ਵੀ ਹੋਇਆ ਮਾਂ, ਬਿਮਾਰ ਚਾਚਾ ਵੀ ਹੋਇਆ, ਅਸੀਂ ਵੀ ਤੇਰੇ ਹੱਕ 'ਚ, ਚਲਾ ਗੱਡੀ ਲੈ ਕੇ ਚੱਲ ਸਾਨੂੰ, ਪਰ ਵੇਚ ਨਾ ਆਈ ਬਾਬਾ ਕਿਸੇ ਮੰਡੀ ਪਰ ਵੇਚ ਨਾ ਆਈ ਸਾਨੂੰ, ਇਹ ਤੇ ਹੀ ਮਰਾ। ਠੀਕ ਨਹੀਂ ਚਾਚਾ? ਤਾਂ ਵੇਚ ਆਊਗੀ ਹੈ ਨਾ।
ਹਾਂ ਜੀ।
ਮੈਂ ਕਹਿਣਾ ਇਹ ਫੜੋ ਮਰੀਜ਼ ਨੂੰ, ਇਹ ਕਿਸੇ ਕੰਮ ਦੇ ਨਹੀਂ ਹੈਗੇ।
ਹਾਂ ਗੱਲ ਹਾਂ ਅੱਛਾ ਕੋਈ ਨਹੀਂ ਭਾਈ, ਅਸੀਂ ਤਾਂ ਬਹਿ ਜੂਗੇ ਫਿਰ, ਅਸੀਂ ਉਹਨੂੰ ਜਾਂਦੇ ਹੀ।
ਬਿੰਦਰ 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 ਨੂੰ ਤਾਂ ਖਰੀਦ ਵੀ ਲੈਣਾ, ਮੈਨੂੰ ਕਹਿੰਦਾ ਇੱਕ ਬਾਬਾ ਇੱਕ ਬਾਬਾ ਇੱਕ ਬਾਬਾ ਬਿੰਗਾ ਦਾ ਹੀ ਆ, ਉਹ ਤਾਂ ਵਿਹਲਾ ਹੁੰਦਾ।
ਗੱਲ ਤਾਂ ਪੱਕੀ ਚਾਚਾ ਨਾ, ਪਰ ਇੱਕ ਗੱਲ ਹੈ, ਜਦ ਤੱਕ ਸਾਨੂੰ ਦੋਵਾਂ ਨੂੰ ਇਕੱਠੇ ਰੱਖੂਗਾ ਨਾ ਚਾਚੇ ਨੇ ਮੈਨੂੰ ਇਹੋ ਜਿਹੀ ਸਕੀਮ ਦੇਣੀ, ਮੈਂ ਬਣਾ ਕੇ ਨਾ ਉਹਦਾ ਇਹੋ ਜਿਹਾ ਤੀਰ ਛੱਡਣਾ, ਉਹਨਾਂ ਕਹਿਣਾ ਮੈਨੂੰ ਇਹ ਵੇਚ ਕੇ ਉਹ ਤਾਂ ਦੋਏ।
ਹਾਂ ਹਾਂ
ਐ ਜੀ ਗੱਲ ਨਹੀਂ, ਚਾਚਾ ਜੇ ਪਿੱਛਾ ਬੈਠਿਆ ਹੋਊਗਾ ਨਾ ਮੇਰੇ, ਉਹਨਾਂ ਤਾਂ ਮੈਨੂੰ ਕਹਿਣਾ ਵੀ ਆਹ ਸੋਹਣਾ ਜਵਾਨ ਜਾ, ਚੱਲ ਬਈ ਜੇ ਦਸ ਮੈਸਾਂ ਰੱਖੀ ਹੋ ਕੋਈ ਕੰਮ ਕਰਨਾ ਮੈਨੂੰ ਭੇਜੂਗਾ।
ਹਾਂ
ਚਾਚੇ ਨੂੰ ਮੈਂ ਪੁੱਛਣਾ ਹੋਰ ਗੁਰੂ ਦੇ ਕੋਈ ਮੰਤਰ ਅੱਜ, ਇਹਨੇ ਕਹਿਣਾ ਐਂ ਕਰਦੀ, ਮੈਂ ਅੱਗੇ ਜਾ ਕੇ ਉਹਨੂੰ ਮਸਾਲਾ ਲਾ ਕੇ ਇਹੋ ਜਿਹਾ ਬਣਾਉਣਾ ਨਾ ਤਰਸੂਲ ਉਹਦਾ, ਉਸੇ ਨੂੰ ਵੇਚਣਾ।
ਹਾਂ ਜੀ। ਹਾਂ ਜੀ।
ਫਿਰ ਮੈਂ ਚਾਚੇ ਨੂੰ ਕਹਿਣਾ ਵੀ ਉਰੀ ਬੈਠ ਕੇ ਰਾਜ ਕਰਨਾ ਕਿ ਚੱਲੀਏ ਘਰਾਂ ਨੂੰ ਹੁਣ। ਠੀਕ ਨਹੀਂ ਚਾਚਾ?
ਹਾਂ
ਹੈਗੇ ਨਾ ਮੰਤਰ ਆਪਣੇ ਕੋਲ?
ਗੱਡੀ ਮੈਂ ਲਿਆਣੀ, ਬੱਸ ਚੜ੍ਹ ਕੇ ਆਉਂਦੇ ਆ।
ਹਾਂ
ਲੈ ਬਸ ਅਸੀਂ ਤਾਂ ਫੋਰਚੂਨਰਾਂ ਚ ਆਉਂਗੇ ਨਵੀਆਂ ਚ, ਜੇ ਕਿਤੇ ਤਕੜੇ ਵਪਾਰੀ ਨੂੰ ਵੇਚ ਆਈ ਤੂੰ। ਤੂੰ ਕਿੱਥੇ ਫਿਰਦੀ ਯਾਰ, ਹੱਦ ਹੋ ਗਈ ਮਨਜੀਤ ਯਾਰ। ਲੈ ਦੱਸ। ਮੈਂ ਹਾਂ ਸਹੀ ਗੱਲ ਹੈ, ਐਕਣੀ ਅੱਗੇ ਮਾਰੇ ਕਰਦੇ ਤੇ ਸਕੀਮ।
ਹਾਂ ਹਾਂ
ਰਾਜਿਆਂ ਨੇ ਐਡੇ ਤਕੜੇ ਥੱਲੇ ਬੀਰਬਲ ਰੱਖਿਆ ਪਤਾ ਅਕਬਰ ਨੇ, ਉਈਓ ਥੋੜੋ ਬੀਰਬਲ ਦੀ ਸਲਾਹ ਪਰ ਚੱਲਦਾ ਤਾ ਉਹ।
ਅੱਛਾ ਜੀ।
ਹਾਂ, ਜਿੱਕਣਾ ਅੱਜ ਕੱਲ੍ਹ ਮੰਤਰੀ ਪੀਏ ਰੱਖਦਾ ਨਾ, ਪੀਏ ਨੂੰ ਪੁੱਛੇ ਬਗੈਰ ਕੁਛ ਨਹੀਂ ਕਰਦਾ।
ਹੂੰ
ਐਕਣੀ ਫਿਰ ਮੈਂ ਚਾਚੇ ਨੂੰ ਰਾਜਾ ਬਣਾ ਦੇਣਾ, ਇਹਦਾ ਬਣ ਜਾਣਾ ਮੈਂ ਵਜ਼ੀਰ।
ਜੀ।
ਮੈਂ ਫਿਰ ਕੋਈ ਲਾਊਂਗਾ ਇਹ 'ਤੇ ਸਕੀਮ, ਇਹਨੇ ਦੱਸ ਦੇਣਾ ਜਦੀ ਵੀ ਅੱਜ ਐਂ ਕਰਦੀ ਜਾ ਕੇ ਜਿੱਥੇ ਵੀ ਜਾਊਂਗਾ।
ਹਾਂ
ਬਸ ਸਕੀਮ ਤਾਂ ਫਿਰ ਮੈਂ ਅੱਗੇ ਆਪਣੀ ਸੋਚਣੀ ਕਿ ਤੀਹ ਸਾਲ ਮੈਂ ਲਾ ਦੇਣੇ ਗੈਲ ਪੈਂਤੀ, ਬਣਾ ਦੇਣਾ ਇੱਕ ਸੌ ਪੰਜ ਵਾਲਾ ਤੀਰ, ਪਝੱਤਰ ਤੀਹ ਇੱਕ ਸੌ ਪੰਜ।
ਹਾਂ ਜੀ। ਹਾਂ,
ਨਾ ਮੈਨੂੰ ਦੱਸੋ, ਗਰਮੀ ਹੈ ਉਰੇ ਕਿ ਤੂੰ ਉਹ ਠੰਡ ਹੈ?
ਹਾਂ ਕਿਉਂ, ਕਿਆ ਗੱਲ ਹੋਈ?
ਬੈਠੇ ਤਾਂ ਛਾਵਾਂ ਚ ਆਏ, ਜਿਸ ਤਰ੍ਹਾਂ ਕਿਤੇ ਬਹੁਤ
ਮੈਂ ਮੇਰੇ ਕੋਲ ਤਾਂ ਆ ਗਈ ਧੁੱਪ।
ਹਾਂ ਆ ਗਈ ਚਾਚੇ ਕੋਲ, ਬਣ ਗਈ ਗੱਲ।
ਗਰਮੀ ਹੁੰਦੀ।
ਲੈ ਵੀ ਚਾਚਾ ਐਂ ਕਰ ਵੀ ਹੁਣ ਮੈਨੂੰ ਕੋਈ ਆ ਤਾਂ ਕੋਈ ਹੋਰ ਗੱਲਬਾਤ ਸੁਣਾ ਦੇ ਕਿ ਅਗਲੇ ਬਲੌਗ ਵਿੱਚ ਮਿਲੀਏ ਫਿਰ।
ਹਾਂ, ਅਗਲੇ ਬਲੌਗ ਵਿੱਚ ਮਿਲੂਗੇ।
ਚਲੋ ਠੀਕ ਹੈ ਜੀ, ਅੱਜ ਚਾਚਾ ਤੰਗ ਹੈ। ਉਹ ਠੀਕ ਹੈ ਹੁਣ, ਮਾੜਾ ਕੁ ਹੋਇਆ ਸੈੱਟ, ਬੈਠੇ ਤੇ ਉੱਠੇ ਤੇ ਤੁਰੇ ਤੇ ਮਾੜਾ ਕੁ ਸੈੱਟ ਹੋ ਜਾਂਦਾ ਚਾਚਾ।
ਹਾਂ, ਮਾੜਾ ਜਿਹਾ।
ਜਿਸ ਤਰ੍ਹਾਂ ਉਹਨੇ ਦੱਸਿਆ ਸੀਗਾ, ਉਹ ਉਂਗਲੀ ਨੂੰ ਪਤਾ ਨਹੀਂ ਐ ਦੱਬਣਾ ਖਨੀ ਕਿਆ ਕਰਨਾ ਉੱਪਰ।
ਹਾਂ,
ਹਾਂ ਉਂਗਲੀ ਕਿਹਾ ਬਾਈ ਚਾਚੇ ਨੂੰ, ਚੀਚੀ ਦੇ ਨਾਲ ਵਾਲੀਆਂ ਦੋਏ, ਕਹਿੰਦਾ ਜੇ ਦਰਦ ਹੋਇਆ ਨਾ ਰਾਤ ਬਰਾਤ ਕਿਤੇ ਮਾੜਾ ਮੋਟਾ, ਇਹ ਦੱਬ ਲਈ, ਤੇਰੀ ਨਸ ਖੁੱਲ ਜੂਗੀ।
ਇਹ ਪਜ਼ਲ ਕਰ ਦਿੱਤੀ ਸਰੀਰ ਨੂੰ ਦਰਦ ਜਿਹੜੀ ਇਹ ਨਹੀਂ ਸਿੱਧੀ ਉਰੇ ਛਾਤੀ ਵਿੱਚ ਵੱਜਦੀ ਹੈ।
ਅੱਛਾ ਜੀ। ਹੂੰ ਹਾਂ, ਤੇ ਜਿਹੜਾ ਇਹ ਮੰਤਰ ਉਹਨੇ ਪਹਿਲੇ ਦਿਨ ਦੱਸੇ ਤੇ ਤੈਨੂੰ ਦੋ ਕੋ ਬੈਸਟ ਰਹੇ। ਪਹਿਲਾਂ ਤਾਂ ਚਾਚਾ ਐਨ ਸੈੱਟ ਹੋ ਗਿਆ ਤਾਂ ਦੇਖ ਲੈ ਨਾ।
ਸਾਰਾ ਕੁਝ ਬੈਸਟ ਤਾਂ ਪਹਿਲਾਂ।
ਮੈਂ ਤੁਹਾਨੂੰ ਬਲੌਗ ਦਊਂਗਾ ਜੀ ਅੱਗੇ ਪੰਜ ਮਿੰਟ ਦਾ ਹੀ।
ਬਸ ਫਿਰ ਉਹਨੇ ਆਪਣਾ ਰਸੋਈ ਦਾ ਇਲਾਜ ਕਰਕੇ ਦੇਖਿਆ ਫਿਰ ਉਹ।
ਹੂੰ ਉਹ ਜ਼ਿਆਦਾ ਤੱਤਾ ਚੱਲ ਗਿਆ। ਉਹਨੇ ਤੀਏ ਦਿਨੇ ਨਾ ਚਾਚੇ ਦਾ ਜਿਹੜਾ ਕੰਮ ਕਰਾਉਣਾ ਤਾਂ ਇਹਨੂੰ ਮਹੀਨੇ ਵੀਹ ਦਿਨ ਦਾ ਟਾਈਮ ਦੇਣਾ ਤਾਂ ਵੀ ਹੁਣ ਠੀਕ ਹੈ, ਦੋ ਦਿਨ ਹੋਰ ਦੇਖ ਲੈ ਉਰੀ ਰਹਿ ਕੇ, ਠੀਕ ਹੈ।
ਹਾਂ ਹਾਂ ਹਾਂ
ਲੈ ਵੀ ਹੁਣ ਤੈਨੂੰ ਵੀਹ ਦਿਨ ਦੇ ਤੇ, ਤੂੰ ਆਪਣਾ ਜਿੱਕਣਾ ਨੋਰਮਲ ਜ਼ਿੰਦਗੀ ਜੀਂਦਾ ਤਾਂ ਉਹ ਜੀ ਲੈ, ਫਿਰ ਜੇ ਕੁਛ ਹੋਇਆ ਦੱਸੀ, ਫਿਰ ਕਰਦਾ।
ਹਾਂ ਹਾਂ
ਨਾਲੇ ਚਾਚਾ ਹੁਣ ਜਿਹੜਾ ਵੀਹ ਇੱਕ ਮਹੀਨੇ ਤੇ ਚਾਚੇ ਨੇ ਖੁਰਾਕ ਵੀ ਨਹੀਂ ਖਾਈ, ਕਿਉਂ ਰੋਟੀ ਦੇ ਟਾਈਮ ਤਾਂ ਦਰਦ ਅੱਠ ਵਜੇ, ਉੱਧਰ ਸਵੇਰੇ ਦਰਦ ਤੜਕੇ ਨੂੰ, ਫਿਰ ਉਹ ਖਾਇਆ ਪੀਆ ਹੁੰਦਾ ਹੀ ਨਹੀਂ ਤਾਂ ਕੁਛ ਫਿਰ ਚਾਚੇ ਦਾ ਸਰੀਰ ਜਵਾਬ ਲੱਗ ਗਿਆ ਦੇਣ ਢਿੱਡ, ਉੱਧਰ ਉਹ ਗੈਸ ਲੱਗ ਗਈ ਬਣਨ ਜਾਂ ਕਬਜ਼ ਲੱਗ ਗਈ, ਹੁਣ ਉਹ ਵੀ ਪ੍ਰੋਬਲਮ ਹੋ ਗਈ ਗੈਲੇ।
ਹਾਂ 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 ਹਾਂ
ਤੇ ਹੁਣ ਚਾਚਾ ਖੁੱਲਿਆ ਤਾਂ ਉੱਦਣ ਸਾਗ ਤਾਂ ਹੀ ਬਣਾਇਆ ਤਾ ਅਸੀਂ, ਐਂ ਚਾਚਾ ਖੁੱਲ ਗਿਆ ਤਾਂ।
ਹਾਂ
ਲੈ ਵੀ
ਕੱਲ ਟਿੱਬੀ ਸਾਹਿਬ ਗੁਰਦੁਆਰੇ ਮੈਂ ਜਾ ਕੇ ਆਈ।
ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਦੇਖਦੇ, ਚਲੋ ਜੇ ਚਾਚਾ ਅੱਜ ਬੈਸਟ ਰਹਿ ਗਿਆ ਨਾ, ਗੁੱਡ ਹੋ ਗਿਆ, ਰਾਤ ਨੂੰ ਕਹਿ ਗਿਆ ਠੀਕ ਹੈ, ਫਿਰ ਦੇਖੂਗੇ ਗੱਲ ਨੂੰ। ਠੀਕ ਨਹੀਂ ਚਾਚਾ?
ਠੀਕ।
ਜਾ ਆਉਂਗੇ। ਪਰ ਅੱਜ ਤਾਂ ਚਾਚੇ ਨੂੰ ਬਾਈ ਮੈਂ ਤਾਂ ਹੀ ਆਪਣੀ ਦੁਕਾਨ ਛੱਡੀ ਅੱਜ, ਮੈਂ ਤੇਰਾ ਘਰ ਦਾ ਕੰਮ ਕਰ ਦੂੰਗਾ ਇੱਕ ਦੋ, ਮੈਂ ਬਾਕੀ ਤੀਆ ਨਹਾਉਣਾ,
ਹੂੰ।
ਆਹੋ, ਮੈਂ ਤਾਂ ਮੈਂ ਕਹਿੰਦੀ ਉਹਦੇ ਘਰ ਵਾਲੇ ਕੰਮ ਕਰਾਣੇ ਨੂੰ ਰੱਖੇ ਹੋਏ ਆ।
ਉਹ ਤੇ ਬਾਅਦ ਤਾਂ ਮੈਂ ਬਾਰਾਂ ਵਜੇ ਨਿਕਲਣਾ। ਹੈਂ ਤੈਂ ਕਿਹਾ ਨਹੀਂ ਪੀਣਾ ਨਹੀਂ, ਪਰਸੋਂ ਦਾ ਪੀਣਾ ਨਹੀਂ ਲਟਕ ਰਿਹਾ, ਉਹ ਕੌਣ ਕਰੂਗਾ ਕੰਮ?
ਮੈਂ ਹਾਂ, ਉਹ ਤਾਂ ਲੈ ਕੇ ਤੇਲ ਦੀਆਂ ਬੋਤਲਾਂ ਵੀ ਲਿਆ।
ਦੋ ਤੇਲ ਦੀਆਂ ਬੋਤਲਾਂ ਜਿਹੜਾ ਸਪੈਸ਼ਲ ਆਇਆ।
ਮੈਂ ਤਾਂ ਅੱਜ ਉਹ ਸੋਚਿਆ ਤਾਂ ਕੁਝ ਹੋਰ ਜਿਹਾ ਬਣਾਣੇ ਨੂੰ।
ਚਾਚਾ ਵੀ ਕਹਿ ਰਿਹਾ, ਪਰ ਚਾਚਾ ਕਹੀ ਜਾਂਦਾ, ਕਹਿੰਦਾ ਮੈਂ ਬੈਂਗਣ ਬਣਾਉਣੇ ਬਤਾਊਂ ਇਹ।
ਹਾਂ ਜੀ।
ਚਾਚੇ ਆਲੂ ਪੈਣੇ ਨਾ ਵਾ।
ਆਲੂ ਚਾਚੇ ਦੇ ਬਣਦਾ ਜੀ, ਚੌਲ ਬਣਦਾ ਹੈ, ਰਾਜਮਾ
ਫੇਰ
ਚੌਲ ਮੈਂ ਕੱਲ ਮੰਗਾ ਲਏ।
ਆਇਆ ਚੌਲ ਉੱਥੇ ਐ ਮਤ ਕਿਆ ਗੱਲਾਂ ਕਰੀ ਜਾਂਦਾ, ਮੈਂ ਸਫਾਈ ਕਰਾਂ।
ਮੈਨੂੰ ਆਇਆ ਤਾਂ ਮੈਂ ਕਿਹਾ ਤੁਸੀਂ ਦੁਪਹਿਰੇ ਨੂੰ ਆ ਜਾਣਾ ਵੀ।
ਹਾਂ, ਫਿਰ ਚੌਲ ਖਾਣੇ ਤੇ ਭੁੱਲ ਗਈ ਫਿਰ ਤੂੰ।
ਹਾਂ, ਮੈਂ ਫੇਰ ਮੈਂ ਬਣਾਏ ਉਹ ਨਹੀਂ ਹੈਗੇ, ਮੇਰੇ ਦਿਮਾਗ ਵਿੱਚ ਆ ਗਿਆ।
ਤੈਨੂੰ ਦੱਸਿਆ ਤਾਂ ਹੈ ਪਹਿਲੇ ਦਿਨ ਆ ਕੇ ਵੀ ਚਾਚੇ ਦੀਆਂ ਬੈਲੀਆਂ ਚੀਜ਼।
ਮੈਂ ਕਿਹਾ ਚਾਚੇ ਨੇ ਤਾਂ ਨਾ ਕਰੀ ਵੀ।
ਹੂੰ ਲੱਗ ਗਿਆ ਚਾ ਚਾ
ਐ ਕਰਦੀ ਚਾਚੇ ਤੰਨੀਆਂ ਇਹ ਚੀਰ ਕੇ ਨਾ, ਗੱਠੇ ਲੰਬੇ ਲੰਬੇ ਚੀਰ ਕੇ ਇਹਨਾਂ ਨੂੰ ਆਲੂ ਰਹਿਣ ਥੋੜੀ ਪਾਣੇ ਨੂੰ
ਹੂੰ
ਹਾਂ, ਚਾਚੇ ਨੇ ਤਾਂ ਹੁਣ ਸਿਰੇ
ਚਾਚੇ ਜੋਗੀ ਹੋ ਜਾਣੀ।
ਨਾ, ਸਾਰਿਆਂ ਨੇ ਬਣਾਉਣੇ ਅਸੀਂ ਇੱਕ ਹੀ ਸਬਜ਼ੀ ਬਣਾ ਲੈ ਕੇ ਚਾਵਲ।
ਹਿਲਾਣਾ, ਚਾਚਾ ਤਾਂ ਪਹੁੰਚ ਗਿਆ ਰਾਜਪੁਰੇ। ਲਓ ਜੀ, ਜਿੰਨੇ ਵੀ ਆਪਣੇ ਬਲੌਗ ਦੇ ਨਾਲ ਰਾਜਪੁਰੇ ਦੀਆਂ ਭੈਣ ਜਾਂ ਬੱਚੇ, ਬਜ਼ੁਰਗ ਵੀਰ ਜੁੜੇ ਵੇ, ਸਾਰਿਆਂ ਨੂੰ ਦੱਸ ਰਹੇ ਹਾਂ ਅਸੀਂ ਵੀ ਤੁਹਾਡੇ ਰਾਜਪੁਰੇ 'ਚ ਐਂਟਰੀ ਤਿੰਨ ਦਿਨ ਦੀ ਹੋ ਰਹੀ, ਅੱਜ ਚੌਥਾ ਦਿਨ ਹੈ।
ਹਾਂ
ਬਿੰਦਰ ਤੂੰ ਵੀ ਸੁਣ ਲੈ, ਤੂੰ ਵੀ ਰਾਜਪੁਰੇ ਚ ਹੀ ਹੈ।
ਹਾਂਜੀ
ਪਰ ਤੂੰ ਬੈਠੀ ਗੁਜਰਾਤ ਚ।
ਹਾਂ, ਰਾਮਨਗਰ ਸ਼ੁਰੂ ਹੋ ਜਾਂਦਾ ਬਨੂੜ ਤੇ ਅੱਗੇ
ਹਾਂ, ਰਾਮਨਗਰ।
ਅੱਗੇ ਹੋ ਜਾਂਦਾ, ਫਿਰ ਬ੍ਰਿਜ ਆ ਜਾਂਦਾ।
ਹਾਂ
ਜੇ ਹੋਰੇ ਹੁੰਦੀ ਬਿੰਦਰ ਫਿਰ ਚਾਚੇ ਨੂੰ ਉੱਥੇ ਵੀ ਘੁਮਾ ਲਿਆ।
ਹੂੰ ਘੁਮਾ ਲਿਆਣਾ ਤਾਂ ਹਾਂ, ਪਰ ਹੁਣ ਕਰਾਂ ਕਿਆ।
ਹੈ ਨਹੀਂ।
ਪਰ ਇੱਕ ਗਲਤੀ, ਅੱਜ ਜਾਂਦੇ ਅਸੀਂ ਚੌਥੇ ਦਿਨ ਜਿੱਥੇ ਮਰਜ਼ੀ ਕਹਿ ਦਿੰਦਾ ਚਾਚਾ ਮੈਂ ਘੁਮਾ ਲਿਆਂਦਾ, ਸਾਡਾ ਤਾਂ ਉਹਨੇ ਮੂੜੇ ਖਰਾਬ ਕਰਤੇ ਆ।
ਹਾਂ ਹਾਂ
ਮੈਂ ਤਾਂ ਜੀ ਫੋਨ ਮਾਰਤੇ ਆ ਉਹਨੂੰ।
ਹਜੇ ਮੈਂ ਸੋਚ ਰਹੀ ਸੀ, ਪਰ ਵੈਸੇ ਚੱਲਣਾ ਨਹੀਂ ਹੈ ਕੰਮ ਵੀ ਜਿਸ ਤਰ੍ਹਾਂ ਜੇ ਜਾਣਾ ਤਾਂ ਨਾ ਅਸੀਂ ਨਾਲ ਚੱਲਣਾ ਤਾਂ ਤੁਸੀਂ ਰਾਜਪੁਰੇ ਇਸ ਤਰ੍ਹਾਂ ਜਾ ਕੇ ਆਉਂਦੇ ਹੋਏ ਮੱਥਾ ਟੇਕ ਆਉਣਾ ਤਾਂ।
ਹੂੰ ਨਹੀਂ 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 ਨਹੀਂ, ਸਾਡਾ ਅੱਜ ਮੂਡ ਖਰਾਬ ਹੈ। ਅੱਜ ਤਾਂ ਅਸੀਂ ਉਹਦੇ ਨਾ ਮੂਡ ਆ ਖਰਾਬ ਹੋ ਗਿਆ ਵੀ ਚਾਹੇ ਉਹਨੇ ਥੋੜ੍ਹਾ ਕੁ ਤੱਤਾ ਚੱਲ ਗਿਆ ਉਹ। ਦੇਖ ਅਸੀਂ ਯਾਰ ਮਨਜੀਤ, ਮੈਂ ਚਾਰ ਦਿਨ ਹੋ ਗਏ, ਚਾਚਾ ਕਿੰਨਾ ਤੰਗ ਤਾ ਵਿਚਾਰਾ, ਘੁੰਮ ਰਿਹਾ ਰਾਤਾਂ ਨੂੰ ਹੈਂ। ਅਸੀਂ ਰਾਤ ਨੂੰ ਗਿਆਰਾਂ ਵਜੇ ਘਰਾਂ ਵੜਦੇ, ਉਹ ਉਹ ਤੱਤਾ ਚੱਲ ਗਿਆ, ਗਲਤੀ ਕਰ ਗਿਆ ਨਾ।
ਹਾਂ
ਇਹਦੇ ਨਾਲ ਤਾਂ ਜੇ ਦਵਾਈ ਦਾ ਟਰੀਟਮੈਂਟ ਹੁੰਦਾ, ਦੋ ਪੰਜਾਹ ਡੋਜ਼ ਵੱਧ ਹੁੰਦੀ, ਕੁਛ ਨਹੀਂ ਦਾ ਫਰਕ ਪੈਣਾ, ਦਰਦ ਹੀ ਹਟਦਾ।
ਹਾਂ
ਪਰ ਜਿਹੜੇ ਉਹਨਾਂ ਲੱਤਾਂ ਬਾਹਾਂ ਜੀਆਂ ਇੱਧਰ ਉੱਧਰ ਮੋੜਤੀਆਂ, ਉਹਨਾਂ ਦਾ ਕੰਮ ਖਰਾਬ ਹੋਇਆ।
ਹਾਂ
ਉਹ ਜੇ ਰੁਕ ਜਾਂਦਾ ਜਾਂ ਪਤਾ ਵੀ ਚਾਚਾ ਸਿਟੀਜ਼ਨ ਹੈ, ਪਚਵੰਜਾ ਟੱਪ ਗਿਆ ਅਤੇ ਉੱਪਰ ਤੇ ਕਮਜ਼ੋਰੀ ਵੀ ਹੈ ਡੇਢ ਦੋ ਮਹੀਨੇ ਦੀ, ਫਿਰ ਉਹਨੂੰ ਨਾਲੇ ਪਤਾ ਅੱਜ ਵੀ ਤਾਂ ਕਿਹਾ ਉਹਨੇ, ਕਹਿੰਦਾ ਕਮਜ਼ੋਰੀ ਹੈ ਚਾਚੇ ਨੂੰ।
ਹਾਂ
ਮੈਂ ਫਿਰ ਤੈਂ ਕਾਹਤੇ ਮੌਸੀਆਂ ਲੱਤਾਂ ਬਾਹਾਂ, ਕਹਿੰਦਾ ਬਸ ਆਹੀ ਗਲਤੀ ਹੋ ਗਈ। ਕਹਿੰਦਾ ਜੇ ਮੈਂ ਤੁਹਾਨੂੰ ਰਾਤ ਐਹੀਂ ਮੋੜ ਦਿੰਦਾ ਨਾ, ਲੱਤ ਹਵਾ ਹੁਵਾ ਕੱਢ ਕੇ ਭਾਫ ਭੂਫ ਨਸ ਨਸ ਨੂਸ ਚਲਾ ਕੇ ਹੋਰ, ਕਹਿੰਦਾ ਗੁੱਡ ਰਹਿਣਾ ਤਾਂ। ਮੈਂ ਫਿਰ ਵਧੀਆ ਕਰਨਾ ਤਾ ਰਾਤ। ਫਿਰ ਸਾਨੂੰ ਕਹਿੰਦਾ ਵੀ ਹੁਣ ਆਇਓ ਨਾ ਵੀਹ ਦਿਨ, ਹੈ ਕਿ ਨਹੀਂ ਚਾਚਾ, ਦਸ ਦਿਨ ਜੇ ਸਾਨੂੰ ਕੋਈ ਪ੍ਰੋਬਲਮ ਆਉਂਦੀ ਅਸੀਂ ਤਾਂ ਜਾਂਦੇ।
ਹਾਂ ਹਾਂ
ਨਾਲੇ ਇੱਕ ਹੋਰ ਹੈ ਕੰਮ, ਹੁਣ ਅਜੇ ਧੁੱਪ ਹੈ, ਜਿੱਦਣ ਗਿਰ ਗਈ ਧੁੰਦ ਨਾ, ਚਾਚੇ ਨਾਲ ਹੋਰ ਗੱਠ ਜਾਣਾ।
ਹੂੰ
ਉਹ ਤੇ ਪਹਿਲਾਂ ਚਾਚਾ ਦਸ ਦਿਨ ਠੀਕ ਰਹਿ ਗਿਆ ਨਾ, ਉਹ ਜਿਹੜੀ ਹੁਣ ਘੁੰਡੀ ਨਿਕਲੀ ਤੀ ਉੱਥੇ ਚਰਬੀ ਭਰ ਗਈ, ਉਹਨੇ ਫਸਾਤੀ ਤੀ।
ਹਾਂ ਹਾਂ
ਇੰਨਾ ਸ਼ੁਕਰ ਹੈ ਜੇ ਦਰਦ ਵੀ ਨਹੀਂ ਤਾਂ ਹੋਇਆ ਦੋ ਦਿਨ ਤੇ ਕੋਈ ਵੀ ਫਸਾਤੀ। ਪਰ ਹੁਣ ਗਾਹਾਂ ਕਿਤੇ ਜਾ ਗਈ ਧੁੰਦ, ਫਿਰ ਔਖਾ ਹੋ ਜਾਣਾ।
ਹਾਂ
ਹੁਣ ਵੀਹ ਦਿਨ ਇਹਨੂੰ ਦੇਣੇ ਪੈਣੇ ਆ ਚਾਚੇ ਨੂੰ। ਜੇ ਘੁੰਡੀ ਫਸ ਗਈ, ਦੋ ਦਿਨ ਸੈੱਟ ਹੋ ਗਿਆ ਨਾ, ਮੈਂ ਨਹੀਂ ਤੀਏ ਦਿਨ ਲੈ ਕੇ ਜਾਣਾ। ਐਨ ਇਹਨੂੰ ਕਹਿਣਾ ਉਰੀ ਘਰਾਂ ਹੀ ਰਹਿ, ਠੀਕ ਨਹੀਂ ਚਾਚਾ?
ਹਾਂ
ਫਿਰ ਆਪਾਂ ਨੇ ਜਾਣਾ ਹੀ ਹੁਣ, ਆਪਾਂ ਅੱਧੀ ਆਪਣਾ ਦਿਮਾਗ ਵਰਤੋ ਬਾਈ।
ਹਾਂ
ਹਾਂ, ਕੱਲ੍ਹ ਅਸੀਂ ਜਾਣਾ ਨਹੀਂ ਤਾਂ
ਫਿਰ ਫਿਰ ਡਾਕਟਰ ਨਾ ਉਹ ਕਹੂਗਾ ਨਾ ਤੁਸੀਂ ਮੇਰੇ ਕਹਿਣੇ ਪਤਾ ਚੱਲਦੇ ਨਹੀਂ।
ਨਾ ਚੱਲੇ ਐ। ਉਹਨੇ ਕੱਲ੍ਹ ਹੀ ਕਹਿ ਤਾਂ, ਕਹਿੰਦਾ ਤੂੰ ਠੀਕ ਐ, ਕਹਿੰਦਾ ਫਿਰ ਤਾਂ ਕੋਈ ਚੱਕਰ ਹੀ ਨਹੀਂ ਕਰਨ ਦਾ। ਮਹਾ ਤੁਸੀਂ ਤਾਂ ਬੁਲਾਇਆ ਤਾਂ ਸਾਨੂੰ ਅੱਜ ਵੀ ਕੋਈ ਮਸ਼ੀਨ ਲਾਣੀ ਹੈ ਵਾਈਬ੍ਰੇਸ਼ਨ ਵਾਲੀ, ਮਾ ਅਸੀਂ ਤਾਂ ਆਏ ਐ, ਤੈਂ ਹੀ
ਹਾਂ
ਐਡੇ ਛਾਂਗੇ ਛਾਂਗੇ ਆਣੀ
ਬੁਲਾਏ। ਮਹਾ ਪਿਛਲੇ ਦੋ ਦਿਨ ਰਹਿਣ ਦੂੰਗੇ ਅਸੀਂ, ਐਂ ਕਿਹਾ ਤਾਂ ਅਸੀਂ।
ਹਾਂ
ਪਰ ਉਹ ਕਹਿੰਦਾ ਹੁਣ ਟਾਈਮ ਬਹੁਤ ਹੋ ਲਿਆ ਐ ਫਲਾਣਾ।
ਠੀਕ ਹੈ, ਚੜ ਜਾਂਦਾ।
ਉੱਥੇ ਹੀ ਆਇਆ ਹੋਊ।
ਹੁੰਦੀ ਹੈ।
ਉਧਰ ਹੁਣ ਬੈਠਿਆ ਬੈਠਿਆ ਚਾਚਾ ਪਤਾ ਕਿਆ ਕਹਿੰਦਾ ਪਹਿਲਾਂ? ਕਹਿੰਦਾ ਮੇਰਾ ਤਾਂ ਕਹਿੰਦਾ ਉਧਰ ਬਾਂਦਰ ਵੀ ਕਹਿੰਦਾ ਐਨ ਦਰਖਤਾਂ ਪਰ ਗਾਹ ਪਾਇਆ ਵਾ ਹੋਣਾ ਉਹਨੇ। ਨਹੀਂ ਚਾਚਾ
ਪਰ ਇੱਕ ਗੱਲ ਹੈ, ਜਿਹੜੀ ਡੰਗਰਾਂ ਨੂੰ ਖਿਲਾਣੇ ਵਾਲੀ,
ਸੱਚ ਇੱਕ ਖੁਸ਼ਖਬਰੀ ਜੀ, ਖੁਸ਼ਖਬਰੀ ਚਾਚਾ, ਕਿਆ ਖੁਸ਼ਖਬਰੀ ਹੈ?
ਵੀ ਸਾਡੀ ਗਾਂ ਸੂ ਗਈ।
ਹਾਂ, ਗੈਸ ਹੋ ਗਈ ਜੀ ਰਾਤ, ਬੱਲੇ ਬੱਲੇ ਹੋ ਗਈ, ਦੁੱਧ ਵਾਲੀ ਕੋਈ ਘਾਟ ਨਹੀਂ ਰਹੀ।
ਜਿਹੜੇ ਨਾ ਇੱਕ ਐਵੇਂ ਹੁੰਦਾ ਹੈ, ਡੰਗਰਾਂ ਨੂੰ ਪਾਣੇ ਵਾਲੇ ਦਰਖਤ ਹੈ ਜਿਹੜੇ,
ਹਾਂ,
ਹਾਂ
ਉਹਨਾਂ ਪਰ ਬਾਂਦਰ ਬੈਠਦੇ ਚਾਚੇ, ਫਿਰ ਖਾਂਦੇ ਨਹੀਂ ਨਾ ਹੈਗੇ।
ਖਾਂਦੇ ਨੇ, ਖਾਂਦੇ ਨੇ,
ਹਾਂ, ਕੋਈ ਕੁਛ ਹੋ ਜਾਂਦਾ।
ਮ-
ਪਿਸ਼ਾਬ ਪਸ਼ੂਬ ਕਰ ਦਿੰਦੇ ਨੇ।
ਹਾਂ ਵਾਹ, ਦੇਖਿਆ ਫਿਰ ਗੱਲ ਸੱਚੀ ਤੀ। ਤੇ ਗੱਲਬਾਤ ਇਸ ਤਰ੍ਹਾਂ ਜੀ, ਲਓ ਜੀ।
ਮੈਨੂੰ ਵੀ ਤਾਂ ਹੀ ਪਤਾ ਹੈ, ਅਸੀਂ ਵੀ ਖੜਾਏ ਡੰਗਰਾਂ ਨੂੰ ਉੱਥੇ
ਅੱਛਾ,
ਹਾਂ
ਸੰਸਾਰ।
ਨਹੀਂ ਤੂੰ ਤੂੰ ਤੈਨੂੰ ਕਿਸ ਤਰ੍ਹਾਂ ਪਤਾ, ਤੂੰ ਉੱਧਰ ਹੀ ਰਹਿੰਦੀ ਤੀ?
ਨਾ ਮੈਂ ਤਾਂ ਮੈਂ ਕਹਿੰਦੀ ਉਰੀ ਤੇ
ਹੱਦ ਹੋ ਗਈ ਇਹ ਚਾਚੇ, ਆ ਉੱਧਰ ਹੀ ਰਹਿੰਦੀ ਤੀ?
ਹਾਂ
ਹਾਂ, ਇਹ ਵੀ ਦਰਖਤਾਂ ਬਹੁਤ ਚੜੀ ਹਨੀ ਆ ਵੀ, ਜਦ ਤੱਕ ਨਹੀਂ ਹਟੀ ਜਦ ਤੱਕ ਦੋਏ ਕੂਹਣੀਆਂ ਨਹੀਂ ਵਿੰਗੀਆਂ ਕਰੀਆਂ।
ਹਾਂ। ਇਹ ਤਾਂ ਸਕੂਲ ਨੂੰ ਜਾਂਦੇ ਜਾਂਦੇ ਗਿਰ ਗਈ ਤੇ। ਹਾਂ, ਅੰਬ ਵਰਤ ਗਈ।
ਨਾ ਅੰਬ ਵਰਤੇ ਗਿਰੀ ਦੀ ਮੈਂ ਅੰਬ,
ਇਹਨਾਂ ਦੇ ਮੂਹਰਾ ਅੰਬ ਹੈ ਜਿਹੜਾ, ਉਹਦੇ ਪਰ ਤਾਂ ਨਾ ਇਹ ਬਾਂਦਰੇ ਬਣੇ ਵੇ ਤੇ ਜੀ।
ਸੱਚੀ ਗੱਲ ਹੈ।
ਹਾਂ, ਜਦੀ ਛਾਲ ਮਾਰ ਕੇ ਚੜ ਜਾਂਦੀ ਸੀ, ਲਾ ਕੇ ਲੱਤ ਰੱਖਣੀ ਵਾ ਉੱਪਰ।
ਸਾ ਅਸੀਂ ਮੈਂ ਹੀ ਕਹਿੰਦਾ ਸਾਰੀਆਂ ਹੀ ਅਸੀਂ ਇਹ ਦੂਈ ਵਾਰ ਪਾਉਣਾ ਪੈਣਾ।
ਇਹਦੇ ਇਹਦੇ ਵਿੱਚ ਦੋ ਲਾਈਨਾਂ ਆ ਗਈਆਂ ਸੀ।
ਅਸੀਂ ਪਤਾ ਕਿਆ ਕਰਿਆ ਕਰਦੇ ਹੁੰਦੇ ਤੇ ਇਹ ਕਰਨਾ ਆਰਾਮ ਤੇ ਅੰਬ ਪਰ ਨੂੰ ਛਾਲ ਦੀ ਮਾਰ, ਐ ਪੈਰ ਜਿਹਾ ਰੱਖ ਕੇ ਉਹਦੇ ਪਰ ਆਰਾਮ ਤੇ ਬੈਠ ਜਾਣਾ ਉਹਦੇ ਪਰ।
ਹੂੰ, ਗਲਾਸ। ਹੂੰ, ਉੱਪਰ ਚੜ ਜਾਣਾ ਖੁੰਡ ਜੇ ਮੈਂ, ਨਾਲੇ ਅੰਬੀਆਂ ਖਾਈ ਜਾਣੀਆਂ ਕੱਚੀਆਂ।
ਹਾਂ
ਅੰਬੀਆਂ ਕਿਆ ਊਂ ਵੀ ਉੱਥੇ ਧੁੱਪ ਹੁੰਦੀ ਸੀ ਅੰਬ ਪਰ ਨੂੰ।
ਹੂੰ ਹੂੰ, ਸਾਰੇ ਮਿੰਜਾ ਲੈ ਕੇ ਬੈਠਣਾ, ਇਹਨਾਂ ਅੰਬ ਪਰ ਚੜ ਜਾਣਾ।
ਜਦ ਮੱਕੀ ਬੀਜੀ ਵੀ ਹੁੰਦੀ ਸੀ ਚਾਚੇ, ਤੁੰਨੀ ਵਾਰ ਨਹੀਂ ਬੈਠ ਜਿਆ ਕਰਦੇ ਤਾਂ ਅਸੀਂ ਚੜ ਕੇ ਉੱਪਰ ਉੱਧਰ ਬਾਂਦਰਾਂ ਨੇ ਢਾਣੇ ਨੂੰ ਤੁੰਨੀ ਵਾਰ ਬੈਠੇ ਰਹਿਣਾ ਸੀ।
ਹਾਂ ਹਾਂ ਹਾਂ
ਹੂੰ, ਦੇਖ ਲੈ ਫਿਰ। ਚਲੋ ਠੀਕ ਹੈ ਜੀ, ਹੁਣ ਚਾਚੇ ਦਾ ਮਿੰਜਾ ਚੜਾਈਏ ਘੰਟੇ ਖਾਤਰ ਉੱਪਰ, ਤੇ ਮੈਂ ਜਾਣਾ ਪੀਣਾ ਪੂਣਾ ਗੇਰਦਾ, ਤੇ ਸਾਨੂੰ ਦੋ ਆ ਗਿਆ।
ਹਾਂ
ਤੇ ਮਿਲਦੇ ਫਿਰ ਚਾਚੇ ਨੇ ਕੱਲ੍ਹ ਦੇ ਬਲੌਗ ਵਿੱਚ, ਦੱਸਦੇ ਆਂ ਵੀ ਕਿਆ ਚੱਕਰ ਬਣਿਆ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੁਣ ਗੱਡੀ ਲੱਗੇ ਗੈਰਜ ਚਲਾਉਣ ਅਸੀਂ।
ਹਾਂ
ਹੈਂ ਚਾਚਾ
ਹਾਂ
ਕਹਿੰਦਾ ਮੇਰੀ ਤਾਂ ਗੱਡੀ ਗੈਰਜ ਮੈਂ ਫੇਰ ਲਾਤੀ ਉਹਨਾਂ ਨੇ।
ਹੋਰ।
ਚਾਚੇ ਨੇ ਬੱਸਾਂ ਵੀ ਬਹੁਤ ਚਲਾਈਆਂ ਜੀ ਪਹਿਲਾਂ, ਨਾਲਾਗੜ੍ਹ ਤੋਂ ਸਿੱਧੀ ਉੱਪਰ।
ਨਾਲਾਗੜ੍ਹ ਤੋਂ ਨਹੀਂ, ਪਰਮਾਣੂ ਤੋਂ ਸ਼ਿਮਲਾ।
ਹੂੰ, ਪਰਮਾਣੂ ਤੋਂ ਸ਼ਿਮਲਾ। ਹੈ ਚਾਚਾ ਤਕੜਾ ਹਾਈ ਫਾਈ ਡਰਾਈਵਰ ਰਿਹਾ ਫਿਰ। ਦੇਖ ਲੈ ਅੱਜ ਚਾਚਾ ਖੜਿਆ ਦੱਸਦਾ ਨਾ, ਉਦਣ ਸਾਗ ਬਣਾਇਆ ਦੱਸ ਰਿਹਾ ਤਾ।
ਗੇੜੇ ਵੀ ਚਾਚੇ ਦੇ ਦੋ ਹੁੰਦੇ ਤੇ ਸਵੇਰ ਤੇ ਔਰ ਸ਼ਾਮ ਦਾ ਹੁੰਦਾ ਤਾ।
ਹਾਂ ਹਾਂ।
ਹੂੰ, ਤੇ ਚਲੋ ਠੀਕ ਹੈ ਜੀ, ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਮਿਲਦੇ ਹਾਂ ਜੀ ਅਗਲੇ ਬਲੌਗ। ਜੇ ਬਲੌਗ ਵਧੀਆ ਲੱਗਿਆ ਕਿਸੇ ਵੀਰ ਭੈਣ ਭਰਾ ਨੂੰ, ਕੋਈ ਕਮੈਂਟ ਦੀ ਕੋਈ ਮਨ ਚ ਆਇਆ ਕੁਛ ਦੱਸ ਦਿਓ ਜੀ, ਜ਼ਰੂਰ
ਚੱਲ ਤਾਂ ਹੁਣ ਫੋਨ ਚੱਲ ਰਿਹਾ।
ਮੈਂ ਬਸ ਪੋਚਾ ਲਾਇਆ ਮੈਂ ਫਿਰ ਮੈਂ ਸਬਜ਼ੀ ਚੀਰਦੀ ਆ ਕੇ।
ਕਮੈਂਟ ਕਰ ਦਿਓ ਜੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।